ਹਾਂਜੀ, ਸਤਿ ਸ਼੍ਰੀ ਅਕਾਲ ਮੇਰੇ ਪਿਆਰੇ ਦੋਸਤੋ, ਕੀ ਹਾਲ ਚਾਲ ਨੇ ਜੀ? ਸੋ ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਤੇ ਰਾਜੇ ਬਹੁਤ ਲੰਮੇ ਸਮੇਂ ਤੋਂ ਬਾਅਦ ਤੁਹਾਡੇ ਸਾਹਮਣੇ ਰੂਬਰੂ ਹੋ ਰਹੇ ਹਾਂ, ਕਿਉਂਕਿ ਬਹੁਤ ਚਿਰ ਤੋਂ ਇਸ ਚੈਨਲ ਦੇ ਉੱਪਰ ਕੋਈ ਵੀ ਆਪਣੀ ਵੀਡੀਓ ਨਹੀਂ ਆਈ ਸੀ, ਠੀਕ ਹੈ। ਤੇ ਬਹੁਤ ਸਾਰੇ ਦੋਸਤਾਂ ਮਿੱਤਰਾਂ ਦੇ ਮੈਸੇਜ ਆਏ, ਤੇ ਸੋ ਆਪਾਂ ਇਸ ਦੇ ਮੱਦੇਨਜ਼ਰ ਰੱਖਦੇ ਹੋਏ ਸੋ ਆਪਾਂ ਜਿਹੜੀ ਹੁਣ ਜਿਹੜੀ ਆਪਣੀ ਜੀਕੇ ਦੀ ਸੀਰੀਜ਼ ਹੈ, ਠੀਕ ਹੈ, ਆਪਣੇ ਦੁਬਾਰਾ ਤੋਂ ਸਟਾਰਟ ਕੀਤੀ ਹੈ। ਜਿਵੇਂ ਕਿ ਆਪਾਂ ਪਿਛਲੇ ਟਾਈਮ ਦੇ ਵਿੱਚ ਸੋ ਬਹੁਤ ਵਧੀਆ ਕੰਟੈਂਟ ਜਿਹੜਾ ਦਿੱਤਾ ਸੀ ਇਸ ਚੈਨਲ ਦੇ ਉੱਪਰ ਕਰੰਟ ਅਫੇਅਰ ਨੂੰ ਲੈ ਕੇ ਚਾਹੇ ਜੀਕੇ ਨੂੰ ਲੈ ਕੇ, ਤਾਂ ਉਹ ਆਪਾਂ ਦੁਬਾਰਾ ਹੁਣ ਬਰਕਰਾਰ ਰੱਖਾਂਗੇ, ਜਿਸ ਦੇ ਵਿੱਚ ਆਪਾਂ ਰਾਜੇ ਹੁਣ ਪੰਜਾਬ ਜੀਕੇ ਨਾਲ ਕਰੰਟ ਅਫੇਅਰ ਅਤੇ ਨਾਲ ਸਟੈਟਿਕ ਜੀਕੇ ਸਾਰੀ ਕੁਛ ਕਵਰ ਕਰਾਂਗੇ। ਤਾਂ ਤੁਹਾਨੂੰ ਜੋ ਅੱਗੇ ਪੰਜਾਬ ਹੋਣੇ ਗਰੁੱਪ ਬੀ ਦਾ ਹੋਵੇ ਚਾਹੇ ਗਰੁੱਪ ਸੀ ਦਾ, ਠੀਕ ਹੈ, ਬਾਕੀ ਤੁਸੀਂ ਐਗਜ਼ਾਮ ਦੇਖ ਸਕਦੇ ਹੋ, ਚਾਹੇ ਪਟਵਾਰੀ, VDO, Labour Inspector, ਚਾਹੇ ਪੁਲਿਸ ਦਾ ਕੋਈ ਵੀ ਐਗਜ਼ਾਮ ਦੇਣਾ ਤੁਹਾਨੂੰ, ਸੋ ਉਹਨਾਂ ਵਾਸਤੇ ਬਹੁਤ ਹੈਲਪਫੁਲ ਰਹੇਗਾ, ਠੀਕ ਹੈ, ਇਹ ਸੀਰੀਜ਼। ਅਤੇ ਜਿਸ ਦਾ ਆਪਾਂ ਮੌਕ ਟੈਸਟ ਵਨ ਕਰਾਂਗੇ ਇਸ ਦੇ ਵਿੱਚ, ਠੀਕ ਹੈ ਜੀ। ਸੋ ਜਿਹੜੇ ਵੀ ਯਾਰ ਦੋਸਤ ਮਿੱਤਰ ਭੈਣ ਭਰਾ ਜਿਹੜੇ ਪਹਿਲੀ ਵਾਰ ਚੈਨਲ 'ਤੇ ਜੁੜੇ ਨੇ, ਸਬਸਕ੍ਰਾਈਬ ਜ਼ਰੂਰ ਕਰ ਲਿਓ। ਬਾਕੀ ਆਪਣਾ ਜੋ ਆਪਣੀ ਕੰਟੈਂਟ ਹੈ ਤੁਸੀਂ ਦੇਖ ਕੇ ਉਸ ਨੂੰ ਸਬਸਕ੍ਰਾਈਬ ਕਰ ਲਿਓ, ਠੀਕ ਹੈ ਜੀ। ਸੋ ਕਰਦੇ ਹਾਂ ਆਪਾਂ ਵੀਡੀਓ ਨੂੰ ਸਟਾਰਟ। ਤਾਂ ਹਾਂਜੀ ਦੋਸਤੋ, ਆਪਣੇ ਕੋਲ ਫਸਟ ਕੁਐਸਚਨ ਹੈ, ਠੀਕ ਹੈ। ਤੁਸੀਂ ਮੇਰੇ ਆਨਸਰ ਦੇਣ ਤੋਂ ਪਹਿਲਾਂ ਪਹਿਲਾਂ ਤੁਸੀਂ ਆਪਣੇ ਆਨਸਰ ਜੋ ਆਪਣੇ ਮਨ ਦੇ ਵਿੱਚ ਦੇਣੇ ਨੇ, ਠੀਕ ਹੈ, ਤੁਹਾਡਾ ਕਿਹੜਾ ਰਾਈਟ ਆਨਸਰ ਹੋ ਸਕਦਾ ਇਸ ਦੇ ਵਿੱਚੋਂ। ਅਤੇ ਮੈਂ ਕੁਐਸਚਨ ਪੜ੍ਹਦਾ, ਦੇਖੋ। ਸੋ ਫਸਟ ਕੁਐਸਚਨ ਆਪਣੇ ਕੋਲ, ਪੰਜਾਬ ਦੇ ਵਿੱਚ ਕਿਸੇ ਬਜ਼ੁਰਗ ਦੀ ਮੌਤ ਪਿੱਛੋਂ ਭੋਗ 'ਤੇ ਆਏ ਲੋਕਾਂ ਨੂੰ ਵਿਦਾ ਕਰਨ ਦੇ ਸਮੇਂ ਦਿੱਤਾ ਜਾਣ ਵਾਲਾ ਜਿਹੜਾ ਪ੍ਰਸ਼ਾਦ ਹੁੰਦਾ ਹੈ ਉਹ ਕੀ ਕਹਿਲਾਉਂਦਾ ਹੈ, ਉਸ ਨੂੰ ਆਪਾਂ ਕੀ ਕਹਿੰਦੇ ਹਾਂ? ਅਤੇ ਇਹ ਆਪਣੇ ਆਮ ਹੀ ਪਿੰਡਾਂ ਦੇ ਵਿੱਚ ਜੋ ਇਹੋ ਜਿਹੇ ਰਿਵਾਜ਼ ਹੁੰਦੇ ਨੇ, ਠੀਕ ਹੈ, ਇਹ ਆਪਾਂ ਦੇਖਦੇ ਹੀ ਹਾਂ, ਠੀਕ ਹੈ। ਜਿਵੇਂ ਕੋਈ ਕਿਸੇ ਵਿਅਕਤੀ ਦੇ ਜੋ ਫਾਦਰ ਸਾਹਿਬ ਨੇ ਜਾਂ ਪਿਤਾ ਨੇ, ਜਦੋਂ ਉਹ ਮਰ ਜਾਂਦੇ ਨੇ, ਠੀਕ ਹੈ ਜੀ, ਡੈਥ ਹੋ ਜਾਂਦੀ ਉਹਨਾਂ ਦੀ, ਤਾਂ ਜਿਹੜੀ ਪੱਗ ਹੈ ਉਹ ਵੱਡੇ ਮੁੰਡੇ ਨੂੰ ਦਿੱਤੀ ਜਾਂਦੀ ਹੈ। ਸੋ ਇਸੇ ਤਰ੍ਹਾਂ ਹੀ ਜਦੋਂ ਭੋਗ ਪੈ ਜਾਂਦਾ ਉਸ ਦੇ ਪਿੱਛੋਂ ਜਿਹੜਾ ਪ੍ਰਸ਼ਾਦ ਵਿਦਾ ਕਰਨ ਵਾਸਤੇ ਜਿਹੜਾ ਪ੍ਰਸ਼ਾਦ ਦਿੱਤਾ ਜਾਂਦਾ ਹੈ, ਤਾਂ ਉਸ ਨੂੰ ਕੀ ਕਹਿੰਦੇ ਨੇ ਰਾਜੇ? ਦੇਖੋ, ਜੇਕਰ ਆਪਸ਼ਨਾਂ ਦੇ ਮੁਤਾਬਿਕ ਦੇਖੀਏ ਤਾਂ ਇੱਕ ਆਪਸ਼ਨ ਤਾਂ ਸਿੱਧੀ ਸਿੱਧੀ ਹੈ ਐਲੀਮੀਨੇਟ ਹੋ ਸਕਦੀ, ਜਿਹੜੀ ਕੱਟ ਸਕਦੀ ਹੈ ਇਸ ਦੇ ਵਿੱਚੋਂ, ਤਾਂ ਉਹ ਕਿਹੜੀ ਹੈ? ਇਹ ਆਪਸ਼ਨ ਇਹ ਕੱਟ ਗਈ, ਠੀਕ ਹੈ। ਇਸ ਤਰ੍ਹਾਂ ਭਾਜੀ ਕੱਟ ਜੇਗੀ, ਤਾਂ ਆਪਸ਼ਨ ਨੰਬਰ ਦੋ ਰਹਿ ਗਈਆਂ ਜੀ। ਤਾਂ ਇਹਨਾਂ ਵਿੱਚ ਰਾਈਟ ਆਨਸਰ ਕਿਹੜਾ ਹੋ ਜਾਏਗਾ? ਆਪਸ਼ਨ ਨੰਬਰ ਬੀ ਰਾਈਟ, ਬਿਲਕੁਲ ਰਾਈਟ ਆਨਸਰ ਹੋ ਜਾਏਗਾ ਗਦੌੜਾ। ਇਹ ਕੁਐਸਚਨ ਪਿਛਲੇ ਪੇਪਰਾਂ ਦੇ ਵਿੱਚ ਪੁੱਛਿਆ ਹੋਇਆ ਕੁਐਸਚਨ ਹੈ, ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਤਾਂ right answer option number B ਹੋ ਜਾਏਗਾ। ਦੇਖਦੇ ਨੈਕਸਟ ਕੁਐਸਚਨ ਆਪਾਂ। ਨੈਕਸਟ ਕੁਐਸਚਨ ਆ ਗਿਆ ਆਪਣੇ ਕੋਲ ਅੱਗੇ, ਇਹਨਾਂ ਦੇ ਵਿੱਚੋਂ ਕਿਹੜਾ ਪੰਜਾਬ ਸੀਮਾ ਆਯੋਗ ਜਾਂ ਕਮਿਸ਼ਨ ਜਿਹੜਾ ਬਣਾਇਆ ਗਿਆ ਸੀ, ਸੋ ਇਹਨਾਂ ਦੇ ਵਿੱਚੋਂ ਮੈਂਬਰ ਨਹੀਂ ਹੈ? ਤੁਸੀਂ ਆਮ ਹੀ ਆਪਣੇ ਪੇਪਰਾਂ ਦੇ ਵਿੱਚ ਦੇਖਦੇ ਹੋ, ਚਾਹੇ ਉਹ ਪੀ ਟ੍ਰਿਪਲ ਐਸ ਬੀ ਦਾ ਪੇਪਰ ਹੋਵੇ ਚਾਹੇ ਪੁਲਿਸ ਦਾ ਹੋਵੇ, ਇਸ ਤਰ੍ਹਾਂ ਆਪਾਂ ਨੂੰ ਕੁਐਸਚਨ ਜ਼ਿਆਦਾ ਪੁੱਛੇ ਜਾਂਦੇ ਨੇ ਜਿਹੜਾ ਇਹਨਾਂ ਦੇ ਵਿੱਚੋਂ ਨਹੀਂ ਹੁੰਦਾ, ਠੀਕ ਹੈ, ਚਾਰ ਆਪਸ਼ਨ ਦੇ ਮੁਤਾਬਕ ਦੇ ਪੁੱਛ ਕੇ। ਤਾਂ ਦੇਖੋ, ਜੇਕਰ ਆਪਾਂ ਆਨਸਰ ਦੇਖੀਏ ਤਾਂ ਜਿਹੜੀ ਫਸਟ ਆਪਸ਼ਨ ਆਪਣੇ ਕੋਲ ਜਸਟਿਸ ਦੀਨ ਮੁਹੰਮਦ, ਇਹ ਤਾਂ ਇਸ ਦੇ ਮੈਂਬਰ ਹੈਗੇ ਸੀ ਰਾਜੇ। ਅਤੇ ਨੈਕਸਟ ਆਪਣੇ ਕੋਲ ਮਿਹਰ ਚੰਦ ਮਹਾਜਨ, ਇਹ ਵੀ ਹੈਗੇ ਸੀ। ਜਸਟਿਸ ਤੇਜਾ ਸਿੰਘ, ਇਹ ਵੀ ਹੈਗੇ ਸੀ। ਤਾਂ ਬਚੀ ਆਪਸ਼ਨ ਕਿਹੜੀ ਕੋਲ? ਆਪਸ਼ਨ ਨੰਬਰ ਡੀ, ਤਾਂ ਮਤਲਬ ਇਹ ਨਹੀਂ ਸੀ। ਤਾਂ ਰਾਜੇ ਇਸ ਤੋਂ ਇਲਾਵਾ ਹੋਰ ਵੀ ਤੁਸੀਂ ਇਹਨਾਂ ਨਾਲ ਨੋਟ ਕਰ ਸਕਦੇ ਹੋ, ਹੋਰ ਕਿਹੜੇ ਸੀ ਇਹਨਾਂ ਨਾਲ? ਤਾਂ ਉਹਨਾਂ ਨਾਲ ਹੈਗੇ ਸੀ ਜਸਟਿਸ ਮੁਹੰਮਦ ਮੁਨੀਰ, ਜਸਟਿਸ ਮੁਹੰਮਦ ਮੁਨੀਰ ਇਹਨਾਂ ਵਿੱਚ ਸ਼ਾਮਿਲ ਸੀ, ਅਤੇ ਇੱਕ ਰੈਡਕਲਿਫ ਸੀ ਜਿਹੜੇ ਉਹ ਵੀ ਇਹਨਾਂ ਦੇ ਵਿੱਚ ਸ਼ਾਮਿਲ ਸੀ, ਜਿਹੜੀ ਕਿ ਇਸ ਦੇ ਮੁੱਖ ਹੈੱਡ ਸੀ, ਸਿਰਲ ਰੈਡਕਲਿਫ ਜਿਹੜੇ ਇਸ ਦੇ ਮੁੱਖ ਹੈੱਡ ਸੀ, ਠੀਕ ਹੈ। ਇਹਨਾਂ ਨੂੰ ਨੋਟ ਕਰ ਲਿਓ ਸਾਰਿਆਂ ਨੂੰ ਤੁਸੀਂ। ਸੋ ਜਸਟਿਸ ਦੀਨ ਮੁਹੰਮਦ, ਮਿਹਰ ਚੰਦ ਮਹਾਜਨ, ਜਸਟਿਸ ਤੇਜਾ ਸਿੰਘ, ਜਸਟਿਸ ਮੁਹੰਮਦ ਮੁਨੀਰ ਅਤੇ ਸਿਰਿਲ ਰੈਡਕਲਿਫ, ਨੋਟ ਕਰ ਲਿਓ ਇਹਨਾਂ ਨੂੰ।
ਨੈਕਸਟ ਕੁਐਸਚਨ ਹੈ ਰਾਜੇ ਆਪਣੇ ਕੋਲ, ਭਾਰਤ ਦੀ ਪ੍ਰਭੂਸੱਤਾ, ਏਕਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਣਾ ਅਤੇ ਰੱਖਿਆ ਕਰਨਾ ਇਹ ਕਿਹੜੇ ਮੌਲਿਕ ਕਰਤੱਵ ਦੇ ਵਿੱਚ ਆਉਂਦਾ ਹੈ? ਤਾਂ ਜਿਹੜੇ ਫੰਡਾਮੈਂਟਲ ਡਿਊਟੀ ਨੇ ਰਾਜੇ, ਉਹ ਆਪਾਂ ਨੂੰ ਡਿਟੇਲ ਇਸ ਬਾਰੇ ਬਿਲਕੁਲ ਸਾਰਾ ਕੁਝ ਪਤਾ ਹੀ ਹੈ, ਜਿਹੜੇ ਕਿ ਇਕਵੰਜਾ ਏ ਦੇ ਵਿੱਚ ਇਹ ਆਉਂਦੇ ਨੇ। ਤੇ ਇਹ ਕਿਸ ਦੀ ਸਿਫਾਰਸ਼ 'ਤੇ ਮਤਲਬ ਕਿ ਸ਼ਾਮਲ ਕੀਤੇ ਗਏ ਸੀ? ਸਰਦਾਰ ਸਵਰਨ ਸਿੰਘ ਸਮਿਤੀ ਦੇ ਸਿਫਾਰਸ਼ 'ਤੇ ਸ਼ਾਮਲ ਕੀਤੇ ਗਏ ਸੀ। ਬਾਕੀ ਨੈਕਸਟ ਅੱਗੇ ਜੇਕਰ ਵਧੀਆ ਲੈਵਲ ਦੇ ਕੁਐਸਚਨ ਪੁੱਛਣੇ ਤਾਂ ਆਪਸ਼ਨ ਏ ਬਣਦੀਆਂ ਨੇ। ਤਾਂ ਇਹਦੇ ਵਿੱਚ ਦੇਖੋ ਕਿਹੜੀ ਆਰਟੀਕਲ ਦੇ ਵਿੱਚ ਮੌਲਿਕ ਕਰਤੱਵ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਜਿਹੜਾ ਆਪਣੇ ਪ੍ਰਭੂਸੱਤਾ ਹੈ, ਏਕਤਾ ਤੇ ਅਖੰਡਤਾ ਹੈ, ਠੀਕ ਹੈ, ਉਸ ਨੂੰ ਬਰਕਰਾਰ ਰੱਖਣਾ ਜਾਂ ਰੱਖਿਆ ਕਰਨੀ ਹੈ, ਤਾਂ ਇਹ ਕਿਹੜੇ ਮੌਲਿਕ ਕਰਤੱਵ ਦੇ ਵਿੱਚ ਆਉਂਦਾ ਹੈ? ਤਾਂ ਦੇਖੋ ਜੇਕਰ ਇਕਵੰਜਾ ਏ ਦੇ ਵਿੱਚ ਦੇਖੀਏ ਤਾਂ ਇਸ ਦੇ ਵਿੱਚ ਤਾਂ ਆਉਂਦਾ ਆਪਣਾ ਰਾਸ਼ਟਰੀ ਝੰਡਾ ਅਤੇ ਰਾਸ਼ਟਰੀ ਗੀਤ ਜਿਹੜਾ ਉਸਦਾ ਸਨਮਾਨ ਕਰਨਾ ਹੁੰਦਾ, ਇਹ ਤਾਂ ਆ ਨਹੀਂ ਸਕਦਾ ਹੈਗਾ। ਸੋ ਇਸ ਤਰ੍ਹਾਂ ਹੀ ਜੇਕਰ ਇਕਵੰਜਾ ਐਫ ਦੇਖੀਏ ਆਪਾਂ, ਜਿਹੜਾ ਇਹ ਦਿੱਤਾ ਹੋਇਆ, ਤਾਂ ਇਕਵੰਜਾ ਐਫ ਦੇ ਵਿੱਚ ਕੀ ਜਿਹੜੇ ਰਜੇ ਜਿੰਨੇ ਵੀ ਆਪਣੇ ਸੱਭਿਆਚਾਰ ਦੀ ਜਿਹੜੀ ਅਮੀਰ ਵਿਰਾਸਤ ਹੈ ਜਿਹੜੀ ਆਪਣੀ, ਸੋ ਉਸ ਦੀ ਸੰਭਾਲ ਕਰਨੀ ਹੁੰਦੀ ਹੈ ਐਫ ਦੇ ਵਿੱਚ, ਠੀਕ ਹੈ। ਅਤੇ ਡੀ ਦੇ ਵਿੱਚ ਕੀ ਲਿਖਿਆ ਹੋਇਆ ਹੈ, ਜਿਹੜੀ ਕਿ ਆਪਸ਼ਨ ਨੰਬਰ ਡੀ ਹੈ, ਇਕਵੰਜਾ ਡੀ ਦੇ ਵਿੱਚ ਕੀ ਹੈ? ਦੇਸ਼ ਦੀ ਰੱਖਿਆ ਕਰਨੀ ਹੈ ਅਤੇ ਰਾਸ਼ਟਰੀ ਸੇਵਾ ਪ੍ਰਦਾਨ ਕਰਨਾ ਹੈ, ਠੀਕ ਹੈ। ਇਸ ਦਾ ਮੁੱਖ ਮੰਤਵ ਇਸ ਦੇ ਵਿੱਚ ਦੱਸਿਆ ਗਿਆ। ਤਾਂ ਆਪਣਾ ਇਹ ਦੋਨੇ ਹੀ ਆਨਸਰ, ਤਿੰਨ ਆਨਸਰ ਨਹੀਂ ਹੋਣਗੇ, ਤਾਂ ਆਪਸ਼ਨ ਨੰਬਰ ਆਪਣਾ ਰਾਈਟ ਕਿਹੜਾ ਹੋ ਜਾਏਗਾ? ਤਾਂ ਆਪਣਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ ਬੀ, ਇਕਵੰਜਾ ਸੀ ਦੇ ਵਿੱਚ। ਦੇਖੋ ਮੈਂ ਤੁਹਾਨੂੰ ਸਾਰੀ ਪੜ੍ਹਾ ਦਿੰਦਾ ਅਤੇ ਤੁਸੀਂ ਸਾਰਾ ਇਸਦਾ ਸਕਰੀਨਸ਼ਾਟ ਲੈ ਲਿਓ, ਚਾਹੇ ਤੁਸੀਂ ਇਸ ਨੂੰ ਨੋਟ ਕਰ ਲਿਓ, ਠੀਕ ਹੈ। ਇਹ ਬਹੁਤ ਸਾਰੇ ਐਗਜ਼ਾਮਾਂ ਦੇ ਵਿੱਚ, ਖਾਸ ਕਰਕੇ ਆਪਣੇ ਵਧੀਆ ਲੈਵਲ ਜਿਹੜੇ ਐਗਜ਼ਾਮ ਹੁੰਦੇ ਨੇ, ਉਹ ਇਸ ਤਰ੍ਹਾਂ ਹੀ ਪੁੱਛੇ ਜਾਂਦੇ ਨੇ ਕੁਐਸਚਨ। ਦੇਖੋ ਰਾਜੀ, ਇਹ ਸਾਰਾ ਚਾਰਟ ਹੈ ਇਹਨਾਂ ਦਾ, ਠੀਕ ਹੈ, ਜਿਹੜੇ ਆਪਣੇ ਗਿਆਰਾਂ ਮੌਲਿਕ ਕਰਤੱਵ ਨੇ, ਤਾਂ ਤੁਸੀਂ ਨੋਟ ਕਰ ਲਓ ਕਾਪੀ ਦੇ ਉੱਪਰ, ਬਿਲਕੁਲ ਹੀ ਟਰਾਂਸਲੇਟ ਕਰਕੇ ਪੰਜਾਬੀ ਦੇ ਵਿੱਚ ਤੁਹਾਨੂੰ ਦਿਖਾਏ ਗਏ ਨੇ। ਜਿਹੜਾ ਇਕਵੰਜਾ ਏ ਹੈ ਇਹ, ਸੋ ਇਕਵੰਜਾ ਏ ਹੈ ਪਹਿਲਾ ਇਹ, ਦੂਸਰਾ ਬੀ ਹੈ, ਤੀਸਰਾ ਸੀ ਹੈ, D, E, F, G, H, I, J ਅਤੇ ਕੇ, ਠੀਕ ਹੈ ਜੀ। ਤਾਂ ਇਹਦੇ ਵਿੱਚ ਕੀ ਹੈ? ਦੇਖੋ ਰਾਸ਼ਟਰੀ ਝੰਡੇ ਅਤੇ ਰਾਸ਼ਟਰੀ ਗੀਤ ਦਾ ਪਾਲਣਾ ਕਰਨੀ ਹੈ। ਅਤੇ ਬੀ ਦੇ ਵਿੱਚ ਕੀ ਹੈ? ਸੁਤੰਤਰਤਾ ਸੰਗਰਾਮ, ਜਿੰਨੇ ਵੀ ਆਪਣੇ ਸੁਤੰਤਰਤਾ ਸੈਨਾਨੀ ਨੇ, ਸੋ ਉਹਨਾਂ ਦੇ ਆਦਰਸ਼ਾਂ 'ਤੇ ਚੱਲਣਾ, ਜਿਹੜੇ ਕਿ ਉਹ ਮਾਰਗਦਰਸ਼ਨ ਦੇ ਕੇ ਗਏ ਨੇ, ਠੀਕ ਹੈ। ਆਹ ਦੇਖੋ ਜਿਹੜਾ ਆਪਣਾ ਕੁਐਸਚਨ ਪੁੱਛਿਆ ਗਿਆ ਸੀ ਹੁਣ, ਭਾਰਤ ਦੀ ਪ੍ਰਭੂਸੱਤਾ, ਏਕਤਾ ਅਤੇ ਅਖੰਡਤਾ ਨੂੰ ਬਰਕਰਾਰ ਰੱਖਣਾ, ਇਹ ਆਪਣੇ ਕੋਲ ਦਿੱਤਾ ਹੋਇਆ ਦੇਖੋ। ਅਤੇ ਡੀ ਦੇ ਵਿੱਚ ਕੀ ਹੈ? ਦੇਸ਼ ਦੀ ਰੱਖਿਆ ਅਤੇ ਰਾਸ਼ਟਰੀ ਸੇਵਾ ਪ੍ਰਦਾਨ ਕਰਨਾ। ਇਸ ਤਰ੍ਹਾਂ ਈ ਦੇ ਵਿੱਚ ਦੇਖੋ ਸਦਭਾਵਨਾ ਅਤੇ ਭਾਈਚਾਰਕ ਸਾਂਝ ਨੂੰ ਵਧਾਵਾ ਦੇਣਾ। ਐਫ ਦੇ ਵਿੱਚ ਦੇਖੋ ਸੰਯੁਕਤ ਸੱਭਿਆਚਾਰ ਜਿਹੜੀ ਅਮੀਰ ਵਿਰਾਸਤ ਹੈ, ਉਹ ਇਸ ਦੇ ਵਿੱਚ ਦੱਸੀ ਗਈ ਹੈ। ਅਤੇ ਜੇ ਦੇ ਵਿੱਚ ਜੀ ਦੇ ਵਿੱਚ ਦੇਖੋ ਕੁਦਰਤੀ ਵਾਤਾਵਰਨ ਅਤੇ ਜਿਹੜਾ ਵੀ ਆਪਣੀ ਰੱਖਿਆ ਕਰਨੀ ਹੈ ਉਸ ਦੇ ਵਿੱਚ ਸੁਧਾਰ ਕਰਨਾ ਹੈ। ਐਚ ਦੇ ਵਿੱਚ ਦਿੱਤਾ ਗਿਆ ਹੈ ਜਿਹੜੇ ਕਿ ਵਿਗਿਆਨਿਕ ਸੁਭਾਅ, ਆਪਣਾ ਮਨੁੱਖਤਾਵਾਦ ਹੈ ਜਿਹੜਾ, ਠੀਕ ਹੈ, ਉਸ ਦਾ ਡਿਵੈਲਪਮੈਂਟ ਕਰਨਾ ਹੈ। ਅਤੇ ਆਈ ਦੇ ਵਿੱਚ ਕੀ ਹੈ? ਜਨਤਕ ਸੰਪਤੀ ਦੀ ਰੱਖਿਆ ਕਰਨੀ ਹੈ ਅਤੇ ਜਿਹੜੀ ਲੜਾਈ ਝਗੜਿਆਂ ਤੋਂ ਉਹਨਾਂ ਤੋਂ ਬਚਣਾ, ਜਾਣੀ ਕਿ ਹਿੰਸਾ ਤੋਂ। ਇਸ ਤਰ੍ਹਾਂ ਜੇ ਦੇ ਵਿੱਚ ਦਿੱਤਾ ਗਿਆ ਰਾਜੇ, ਜੇ ਦੇ ਵਿੱਚ ਕੀ ਹੈ? ਜਿਹੜੇ ਕਿ ਵਿਅਕਤੀਗਤ ਆਪਣੀ ਜਿਹੜੀ ਕੋਈ ਵੀ ਗਤੀਵਿਧੀ ਹੁੰਦੀ ਹੈ, ਸੋ ਸਾਰੇ ਖੇਤਰਾਂ ਦੇ ਵਿੱਚ ਕੋਈ ਵੀ ਖੇਤਰ ਹੋਵੇ, ਸੋ ਉਹਨਾਂ ਦੇ ਵਿੱਚ ਉੱਦਮਤਾ ਦੇ ਲਈ ਜਿਹੜੀ ਯਤਨਸ਼ੀਲ ਹੋਣਾ ਚਾਹੀਦਾ ਹੈ, ਠੀਕ ਹੈ। ਰਾਸ਼ਟਰ ਨਿਰੰਤਰ ਯਤਨਾਂ ਦੇ ਉਹਨਾਂ ਨੂੰ ਪ੍ਰਾਪਤੀ ਕਰਨ ਦੇ ਮਤਲਬ ਕਿ ਉੱਚ ਪੱਧਰਾਂ 'ਤੇ ਚੜ੍ਹਨਾ ਚਾਹੀਦਾ। ਸੋ ਉਸ ਦੇ ਵਿੱਚ ਜਿਹੜੀ ਕੋਸ਼ਿਸ਼ ਜਿਹੜੀ ਉਹ ਕਰਨੀ ਚਾਹੀਦੀ ਹੈ ਇਸ ਦੇ ਵਿੱਚ ਡਿਵੈਲਪਮੈਂਟ ਦੇ ਵੱਲ। ਕੇ ਦੇ ਵਿੱਚ ਦਿੱਤਾ ਗਿਆ ਹੈ ਸਿੱਖਿਆ ਦੇ ਮੌਕੇ, ਇਹ ਤੁਹਾਨੂੰ ਪਤਾ ਹੀ ਹੈ ਛੇ ਤੋਂ ਸੌ ਸਾਲ ਦੇ ਜਿਹੜੇ ਬੱਚੇ ਨੇ, ਸੋ ਉਹਨਾਂ ਨੂੰ ਮਤਲਬ ਕਿ ਉਹਨਾਂ ਦਾ ਕਰਤੱਵ ਹੈ ਮਾਤਾ ਪਿਤਾ ਦਾ ਵੀ ਉਹਨਾਂ ਨੂੰ ਸਿੱਖਿਆ ਦੇਣੀ ਉਹਨਾਂ ਨੂੰ, ਠੀਕ ਹੈ ਜੀ। ਇਹ ਨੋਟ ਕਰ ਲਿਓ, ਇਹਨਾਂ ਵਿੱਚ ਕੋਈ ਵੀ ਪੁੱਛਿਆ ਜਾ ਸਕਦਾ, ਚਾਹੇ ਸਕਰੀਨਸ਼ਾਟ ਲੈ ਲਓ ਇਹਨਾਂ ਦਾ।
ਨੈਕਸਟ ਕੁਐਸਚਨ ਦੇਖਦੇ ਹਾਂ ਆਪਾਂ। ਟਿਟਨੈਸ, ਪਲੇਗ, ਕਾਲੀ ਖਾਂਸੀ ਹੈ ਜਿਹੜੀ, ਸੋ ਜਿੰਨੇ ਵੀ ਰੋਗ ਨੇ ਇਹ ਇਹ ਰੋਗ ਕਿਸ ਦੇ ਕਾਰਨ ਫੈਲਦੇ ਨੇ? ਚਾਰ ਆਪਸ਼ਨਸ ਨੇ ਦਿੱਤੀਆਂ ਨੇ ਆਪਣੇ ਕੋਲ। ਦੇਖੋ, ਟਿਟਨੈਸ, ਪਲੇਗ ਅਤੇ ਸਮਾਲ ਪੌਕਸ। ਸੋ ਇਹ ਜਿਹੜੇ ਰੋਗ ਨੇ ਕਿਸ ਨਾਲ ਕਾਰਨ ਫੈਲਦੇ ਨੇ? ਪ੍ਰੋਟੋਜ਼ੋਆ ਕਰਕੇ, ਵਾਇਰਸ ਕਰਕੇ, ਬੈਕਟੀਰੀਆ ਜਾਂ ਫਿਰ ਫੰਗਸ ਕਰਕੇ। ਤਾਂ ਤੁਹਾਨੂੰ ਸਾਰਿਆਂ ਦਾ ਪਤਾ ਹੀ ਹੈ ਰਾਜੇ, ਇਹਨਾਂ ਦੇ ਵਿੱਚੋਂ ਕੋਈ ਵੀ ਆਪਾਂ ਨੂੰ ਪੁੱਛ ਸਕਦੇ ਨੇ ਇਸ ਤਰ੍ਹਾਂ ਦੇਖ ਕੇ। ਤਾਂ right answer option number C ਹੈ, ਇਸ ਦੇ ਵਿੱਚੋਂ ਬੈਕਟੀਰੀਆ ਕਰਕੇ ਫੈਲਦੇ ਨੇ। ਤਾਂ ਬੈਕਟੀਰੀਆ ਨਾਲ ਹੋਰ ਕਿਹੜੇ ਕਿਹੜੇ ਫੈਲਦੇ ਨੇ? ਇਸ ਦੇ ਨਾਲ ਇਸ ਦੇ ਨਾਲ ਡਿਫਥੀਰੀਆ ਹੁੰਦਾ ਰਾਜੇ ਇੱਕ ਤਾਂ ਰੋਗ ਦੇਖੋ ਹੈ ਨਾ, ਇੱਕ ਟੀ ਬੀ ਹੁੰਦਾ ਉਹ ਵੀ ਇਹਨਾਂ ਕਰਕੇ ਫੈਲਦਾ ਬੈਕਟੀਰੀਆ ਕਰਕੇ। ਅਤੇ ਹੋਰ ਕਿਹੜਾ? ਇੱਕ ਟਾਈਫਾਈਡ ਹੁੰਦਾ, ਠੀਕ ਹੈ, ਉਹ ਵੀ ਇਹਨਾਂ ਕਰਕੇ ਫੈਲਦਾ। ਨਿਮੋਨੀਆ ਹੋ ਗਿਆ, ਸੋ ਵੀ ਇਸ ਕਰਕੇ ਫੈਲਦਾ। ਅਤੇ ਵਾਇਰਸ ਕਰਕੇ ਤਾਂ ਤੁਹਾਨੂੰ ਪਤਾ ਹੀ ਹੈ ਰਾਜੇ, ਵਾਇਰਸ ਦਾ ਜਿਹੜਾ ਆਪਣੇ ਹੁਣ ਕੋਵਿਡ ਨਾਈਨਟੀਨ ਆਇਆ ਸੀ ਉਸ ਦੇ ਵਿੱਚ ਪੁੱਛ ਸਕਦੇ ਨੇ। ਅਤੇ ਨਾਲ ਹੀ ਇਸ ਦੇ ਵਿੱਚ ਕੀ ਪੁੱਛ ਸਕਦੇ ਨੇ? ਚੇਚਕ ਵਾਇਰਸ ਕਰਕੇ ਫੈਲਦਾ ਹੈ ਨਾ, ਰੈਬਿਜ ਇਹ ਵੀ ਵਾਇਰਸ ਕਰਕੇ ਫੈਲਦਾ। ਅਤੇ ਹੋਰ ਕਿਹੜਾ ਆ ਗਿਆ ਆਪਣੇ ਕੋਲ? ਏਡਜ਼ ਜਿਹੜਾ ਉਹ ਵੀ ਵਾਇਰਸ ਕਰਕੇ ਫੈਲਦਾ। ਸੋ ਇਸ ਤਰ੍ਹਾਂ ਸਾਰੀ ਬਿਮਾਰੀਆਂ ਤੁਸੀਂ ਨਾਮ ਯਾਦ ਕਰ ਲੈਣੇ ਨੇ। ਹੁਣ ਜਿੰਨੀ ਮੋਟੀ ਮੋਟੀ ਮੈਂ ਦੱਸ ਦਿੱਤੀਆਂ, ਸੋ ਇਸ ਦੇ ਵਿੱਚੋਂ ਨੋਟ ਕਰ ਲਿਓ। ਅਤੇ ਇੱਕ ਵਾਰੀ ਕਾਂਸਟੇਬਲ ਦੇ ਜਿਹੜਾ ਆਪਣਾ ਦੋ ਹਜ਼ਾਰ ਇੱਕੀ ਦਾ ਪੇਪਰ ਸੀ ਉਹਦੇ ਵਿੱਚ ਪੁੱਛਿਆ ਗਿਆ ਸੀ ਜਿਹੜੀ ਇਹ ਫੰਗਸ ਹੈ, ਠੀਕ ਹੈ, ਇਹ ਫੰਗਸ ਦੇ ਵਿੱਚ ਇੱਕ ਯਾਦ ਨਹੀਂ ਆ ਰਿਹਾ ਸ਼ਾਇਦ ਮੈਂ, ਦੱਦ ਦੱਦ ਪੁੱਛਿਆ ਗਿਆ ਸੀ, ਦੱਦ ਵੀ ਦੱਦ ਕਿਹਦੇ ਕਰਕੇ ਹੁੰਦੀ ਹੈ? ਤਾਂ ਉਹ ਫੰਗਸ ਕਰਕੇ ਹੁੰਦੀ ਹੈ, ਠੀਕ ਹੈ। ਉਹ ਜਿਹੜੀ ਦੱਦ ਹੁੰਦੀ ਹੈ, ਠੀਕ ਹੈ, ਉਹ ਕਿੰਨਾ ਕਰਕੇ ਹੁੰਦੀ ਹੈ? ਉਹ ਫੰਗਸ ਕਰਕੇ ਹੁੰਦੀ ਹੈ, ਠੀਕ ਹੈ। ਤਾਂ ਇਸ ਨੂੰ ਯਾਦ ਰੱਖਿਓ ਇਸ ਤਰ੍ਹਾਂ, ਇਹ ਕੁਐਸਚਨ ਬਹੁਤ ਇੰਪੋਰਟੈਂਟ ਬਣਦਾ ਐਗਜ਼ਾਮ ਦੇ ਪੁਆਇੰਟ ਆਫ ਵਿਊ ਨੂੰ ਲੈ ਕੇ। ਨੈਕਸਟ ਕੁਐਸਚਨ ਆਪਣੇ ਕੋਲ, ਸੋ ਇਹ ਪੰਜਾਬ ਦੇ ਕਰੰਟ ਅਫੇਅਰ ਨੂੰ ਲੈ ਕੇ। ਜਿਵੇਂ ਜਿਵੇਂ ਤੁਸੀਂ ਆਪਾਂ ਦੇਖੋ ਅੱਗੇ ਕੁਐਸਚਨ ਵੱਧਦੇ ਚੱਲਾਂਗੇ, ਇਸ ਤਰ੍ਹਾਂ ਕੁਐਸਚਨ ਦਾ ਲੈਵਲ ਵੀ ਬਹੁਤ ਵਧੀਆ ਅੱਗੇ ਹੈ, ਅੱਗੇ ਨੈਕਸਟ ਲਾਸਟ ਤੱਕ ਜੁੜੇ ਰਹੋ ਤੁਸੀਂ। ਤਾਂ ਦੇਖੋ ਕੁਐਸਚਨ ਕਿਹੜਾ ਆਪਣੇ ਕੋਲ, ਪੰਜਾਬ ਦੀ ਕਰੰਟ ਅਫੇਅਰ ਨਾਲ ਰਿਲੇਟਡ ਕੁਐਸਚਨ ਹੈ। ਪਠਾਨਕੋਟ ਦੇ ਵਿੱਚ ਪ੍ਰਵਾਸੀ ਪੰਜਾਬੀਆਂ ਦੇ ਮਸਲੇ 'ਤੇ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦੇ ਲਈ ਇੱਕ ਐਨ ਆਰ ਆਈ ਮਿਲਣੀ ਦੀ ਸਟਾਰਟ ਕੀਤੀ ਗਈ ਸੀ, ਜਿਹੜੀ ਇੱਕ ਪੰਜਾਬ ਸਰਕਾਰ ਦੀ ਪਹਿਲ ਸ਼ੁਰੂ ਕੀਤੀ ਗਈ ਸੀ, ਤੁਹਾਨੂੰ ਪਤਾ ਹੀ ਹੈ। ਅਤੇ ਤਿੰਨ ਫਰਵਰੀ ਲਗਭਗ ਸ਼ੁਰੂ ਕੀਤੀ ਗਈ ਸੀ ਉਦੋਂ। ਅਤੇ ਇਹ ਪਠਾਨਕੋਟ ਦੇ ਕਿਹੜੇ ਸਥਾਨ 'ਤੇ ਕੀਤੀ ਗਈ ਸੀ ਜਿਸ ਨੂੰ ਕਿ ਮਿੰਨੀ ਗੋਆ ਦੇ ਨਾਮ ਨਾਲ ਜਾਣਦੇ ਨੇ? ਦੇਖੋ ਕੁਐਸਚਨ ਕਿੰਨਾ ਇੰਪੋਰਟੈਂਟ ਬਣ ਗਿਆ ਇੱਥੋਂ। ਪਹਿਲਾਂ ਤੁਹਾਨੂੰ ਇਹ ਪੁੱਛ ਲੈਣਗੇ ਕਿ ਜਿਹੜੀ ਐਨ ਆਰ ਆਈ ਮਿਲਣੀ ਹੋਈ ਹੈ, ਜਿਹੜੀ ਕਿ ਪੰਜਾਬੀਆਂ ਦੇ ਮਸਲੇ 'ਤੇ ਸ਼ਿਕਾਇਤਾਂ ਦਾ ਨਿਪਟਾਰਾ ਕਰਨ ਦੇ ਲਈ ਕੀਤੀ ਗਈ ਹੈ, ਉਹ ਕਿੱਥੇ ਹੋਈ ਹੈ? ਪਠਾਨਕੋਟ ਦੇ ਵਿੱਚ। ਪਹਿਲਾ ਨੰਬਰ ਤਾਂ ਤੁਸੀਂ ਇਹ ਯਾਦ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਤੁਹਾਨੂੰ ਕੀ ਪੁੱਛ ਸਕਦੇ, ਜਿਵੇਂ ਮੈਂ ਕੁਐਸਚਨ ਬਣਾਇਆ ਇਸ ਦੇ ਵਿੱਚੋਂ ਕਿ ਪਠਾਨਕੋਟ ਦੇ ਕਿਹੜੇ ਸਥਾਨ 'ਤੇ ਕੀਤੀ ਗਈ ਹੈ ਜਿਸ ਨੂੰ ਕਿ ਮਿੰਨੀ ਗੋਆ ਦੇ ਨਾਲ ਜਾਣਦੇ ਨੇ? ਤਾਂ ਇਹ ਦੇਖੋ ਇਹਨਾਂ ਵਿੱਚੋਂ ਕਿਹੜੇ ਕਿਸ ਨੂੰ ਮਿੰਨੀ ਗੋਆ ਦੇ ਨਾਲ ਜਾਣਦੇ ਨੇ? ਤਾਂ ਉਹ ਹੈ ਰਾਜੇ ਚਮਰੌੜ। ਆਪਸ਼ਨ ਨੰਬਰ ਬੀ ਇਸ ਦੇ ਵਿੱਚ ਰਾਈਟ ਆਨਸਰ ਹੈ। ਨੋਟ ਕਰ ਲਿਓ, ਬਹੁਤ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਇਸ ਦੇ ਵਿੱਚ ਜਿਹੜੀ ਕਿ ਐਨ ਆਰ ਆਈ ਮਿਲਣੀ ਸੀ, ਜਿਹੜੀ ਪੰਜਾਬ ਸਰਕਾਰ ਦੀ ਪਹਿਲ ਸ਼ੁਰੂ ਕੀਤੀ ਗਈ ਸੀ। ਤਾਂ ਡਾਇਰੈਕਟ ਕੁਐਸਚਨ ਬਣ ਸਕਦਾ ਹੈ ਪਠਾਨਕੋਟ ਦੇ ਵਿੱਚ, ਪਠਾਨਕੋਟ ਦੇ ਵਿੱਚ ਕਿੱਥੇ? ਤਾਂ ਚਮਰੌੜ ਦੇ ਵਿੱਚ। ਚਮਰੌੜ ਨੂੰ ਕੀ ਕਹਿੰਦੇ ਆਪਾਂ? ਸੋ ਮਿੰਨੀ ਗੋਆ ਦੇ ਨਾਂ ਨਾਲ ਜਾਣਦੇ ਹਾਂ, ਠੀਕ ਹੈ, ਕਿਉਂਕਿ ਉੱਥੇ ਦੀ ਜਗ੍ਹਾ ਜਿਹੜੀ ਬਹੁਤ ਜ਼ਿਆਦਾ ਫੇਮਸ ਹੈ ਜਲਵਾਯੂ ਨੂੰ ਲੈ ਕੇ, ਤਾਂ ਕਰਕੇ ਉੱਥੇ ਨੂੰ ਕੀ ਕਹਿੰਦੇ ਆਪਾਂ? ਚਮਰੌੜ ਨੂੰ ਆਪਾਂ ਮਿੰਨੀ ਗੋਆ ਦੇ ਨਾਂ ਨਾਲ ਜਾਣਦੇ ਹਾਂ। ਨੋਟ ਕਰ ਲਿਓ ਇਸ ਕੁਐਸਚਨ ਨੂੰ।
ਨੈਕਸਟ ਕੁਐਸਚਨ ਆਪਣੇ ਕੋਲ, ਜਿਹੜਾ ਕਿ ਪੰਜਾਬ ਪੁਲਿਸ ਦੀ ਕਾਂਸਟੇਬਲ ਜਿਹੜੇ ਪੇਪਰ ਹੋਈ ਸੀ ਦੋ ਹਜ਼ਾਰ ਤੇਈ ਦੇ ਵਿੱਚ, ਬਹੁਤ ਟ੍ਰੈਂਡਿੰਗ ਦੇ ਵਿੱਚ ਰਹੇ ਸੀ ਅਜਿਹੇ ਕੁਐਸਚਨ। ਤਾਂ ਦੇਖੋ ਕੁਐਸਚਨ ਕੀ ਹੈ, ਸਸਟੇਨੇਬਲ ਡਿਵੈਲਪਮੈਂਟ ਗੋਲ ਦੇ ਸਤਾਰਾਂ ਟੀਚਿਆਂ ਦੇ ਵਿੱਚ ਕਿਹੜਾ ਇਸ ਦੇ ਛੇਵੇਂ ਟੀਚੇ ਨੂੰ ਪਰਿਭਾਸ਼ਿਤ ਕਰਦਾ ਹੈ? ਆਪਣੇ ਕੋਲ ਸਤਾਰਾਂ ਗੋਲ ਜਿਹੜੇ ਉਹਨਾਂ ਦੇ ਵਿੱਚੋਂ ਇਹ ਚਾਰ ਆਪਣੇ ਕੋਲ ਆਪਸ਼ਨ ਦਿੱਤੀਆਂ ਹੋਈਆਂ ਨੇ, ਤਾਂ ਛੇਵੇਂ ਟੀਚੇ ਨੂੰ ਕਿਹੜਾ ਦਰਸਾਉਂਦਾ ਇਹਨਾਂ ਦੇ ਵਿੱਚੋਂ, ਉਹ ਆਪਣੇ ਆਨਸਰ ਲੱਭਣਾ ਇਸ ਦੇ ਵਿੱਚੋਂ। ਤਾਂ ਤੁਸੀਂ ਵੀਡੀਓ ਨੂੰ ਪਾਜ਼ ਕਰਕੇ ਸੋ ਇਸ ਦਾ ਆਨਸਰ ਲੱਭ ਸਕਦੇ ਹੋ। ਤਾਂ ਦੇਖੋ ਰਾਜੇ, ਆਪਾਂ ਆਪਸ਼ਨਾਂ ਦੇਖਦੇ ਹਾਂ। ਸਭ ਤੋਂ ਪਹਿਲਾਂ ਆਪਣੇ ਕੋਲ ਹੈ ਜੈਂਡਰ ਇਕੁਐਲਿਟੀ। ਤਾਂ ਇਹ ਕਿਹੜੇ ਗੋਲ ਦੇ ਵਿੱਚ ਆਉਂਦਾ ਜਿਹੜਾ ਜੈਂਡਰ ਇਕੁਐਲਿਟੀ ਹੈ? ਇਹ ਪੰਜਵੇਂ ਨੰਬਰ ਦੇ ਵਿੱਚ ਆਉਂਦਾ ਜੀ। ਨੋਟ ਕਰੀ ਚੱਲਿਓ। ਜਿਹੜਾ ਜ਼ੀਰੋ ਹੰਗਰ ਹੈ, ਇਹ ਕਿੰਨਵੇਂ ਦੇ ਵਿੱਚ ਆਉਂਦਾ ਹੈ? ਤਾਂ ਜ਼ੀਰੋ ਹੰਗਰ ਆਉਂਦਾ ਦੂਸਰੇ ਦੇ ਵਿੱਚ। ਤੇ ਐਫੋਰਡੇਬਲ ਐਂਡ ਕਲੀਨ ਐਨਰਜੀ ਹੈ ਜਿਹੜੀ ਰਾਜੇ, ਇਹ ਕਿਹੜੇ ਵਿੱਚ ਆਉਂਦੀ ਹੈ? ਇਹ ਆਉਂਦੀ ਹੈ ਸੱਤਵੇਂ ਦੇ ਵਿੱਚ। ਤਾਂ ਆਪਸ਼ਨ ਕਿਹੜਾ ਬਚ ਗਿਆ ਆਪਣੇ ਕੋਲ? ਡੀ ਬਚ ਗਿਆ। ਤਾਂ ਆਪਸ਼ਨ ਨੰਬਰ ਡੀ ਹੈ ਜਿਹੜਾ ਆਪਣਾ ਰਾਈਟ ਆਨਸਰ ਹੋ ਜਾਏਗਾ। ਇਹ ਕਿੰਨਵੇਂ ਦੇ ਵਿੱਚ ਆਉਂਦਾ? ਇਹ ਛੇਵੇਂ ਦੇ ਵਿੱਚ ਆਉਂਦਾ ਜੀ। ਇਸ ਤਰ੍ਹਾਂ ਹੀ ਜੋ ਜ਼ਿਆਦਾ ਸ਼ਿਫਟਾਂ ਦੇ ਵਿੱਚ ਪੁੱਛਿਆ ਗਿਆ ਸੀ ਲਗਾਤਾਰ, ਉਹ ਪੁੱਛਿਆ ਗਿਆ ਸੀ ਗੁੱਡ ਹੈਲਥ ਐਂਡ ਵੈਲਬੀਇੰਗ, ਯਾਨੀ ਕਿ ਹੈਲਥ ਦੇ ਨਾਲ ਕਿਹੜਾ ਜਿਹੜਾ ਆਪਣਾ ਗੋਲ ਹੈ ਉਹ ਸੰਬੰਧ ਰੱਖਦਾ ਹੈ। ਤਾਂ ਹੈਲਥ ਦੇ ਨਾਲ ਸੰਬੰਧਿਤ ਰਾਜੇ ਗੋਲ ਨੰਬਰ ਤਿੰਨ, ਯਾਦ ਰੱਖਿਓ ਹੈਲਥ ਦੇ ਨਾਲ। ਸੋ ਗੁੱਡ ਹੈਲਥ ਵਾਸਤੇ ਕਿਹੜਾ ਗੋਲ ਆਪਣਾ ਸਸਟੇਨੇਬਲ ਡਿਵੈਲਪਮੈਂਟ ਗੋਲ ਜਿਹੜਾ, ਉਹ ਤੀਜਾ ਗੋਲ ਆਪਣਾ ਨੋ ਪਾਵਰਟੀ ਵਾਲਾ ਫਸਟ ਆਪਣੇ ਕੋਲ। ਸੋ ਬਾਕੀ ਮੈਂ ਤੁਹਾਨੂੰ ਦੱਸਦਾ, ਪਹਿਲਾ ਹੋ ਗਿਆ, ਦੂਜਾ ਹੋ ਗਿਆ, ਤੀਜਾ ਹੋ ਗਿਆ, ਚੌਥਾ ਕਿਹੜਾ ਹੈ? ਚੌਥਾ ਆਪਣੇ ਕੋਲ ਕੁਆਲਿਟੀ ਐਜੂਕੇਸ਼ਨ ਦਾ, ਇਹ ਵੀ ਨੋਟ ਕਰ ਲਿਓ। ਚੌਥਾ ਆਪਣੇ ਕੋਲ ਐਜੂਕੇਸ਼ਨ ਨਾਲ ਰਿਲੇਟਡ ਹੈ। ਤਾਂ ਇਹ ਤੁਸੀਂ ਜਿਹੜੇ ਛੇ ਸੱਤ ਨੇ ਇਹ ਨੋਟ ਕਰ ਲਿਓ ਰਾਜੇ। ਸੋ ਪਹਿਲੇ ਤਾਂ ਤੁਸੀਂ ਪੰਜ ਸੱਤ ਤਾਂ ਬਿਲਕੁਲ ਯਾਦ ਰੱਖੋ, ਬਾਕੀ ਆਪਾਂ ਲਗਾਤਾਰ ਵੀਡੀਓ ਦੇ ਵਿੱਚ ਐਵੇਂ ਯਾਦ ਕਰਦੇ ਚੱਲਾਂਗੇ। ਮੈਂ ਤਾਂ ਰਿਪੀਟ ਵੀ ਕੁਐਸਚਨ ਕਰਦਿਆ ਕਰੂੰ ਇਹਨਾਂ ਦੇ ਵਿੱਚੋਂ, ਠੀਕ ਹੈ। ਇਹਨਾਂ ਆਪਸ਼ਨਾਂ ਦੇ ਵਿੱਚੋਂ ਦੁਬਾਰਾ ਆਪਾਂ ਅਗਲੇ ਦਿਨ ਰਿਪੀਟ ਵੀ ਕਰ ਲਿਆ ਕਰਾਂਗੇ। ਤਾਂ ਇਹਨਾਂ ਨੂੰ ਰੱਟ ਲਿਓ ਜ਼ਰੂਰ, ਠੀਕ ਹੈ, ਲਿਖ ਲਿਓ ਕਾਪੀ ਦੇ ਉੱਪਰ। ਨੈਕਸਟ ਕੁਐਸਚਨ ਹੈ ਰਾਜੇ ਆਪਣੇ ਕੋਲ। ਸੋ ਆਪਣੇ ਸਾਰੇ ਟਾਈਪ ਦੇ ਕੁਐਸਚਨ ਇਸ ਦੇ ਵਿੱਚ ਇਨਕਲੂਡ ਕੀਤੇ ਨੇ, ਚਾਹੇ ਸਟੈਟਿਕ ਜੀਕੇ ਦਾ ਹੋਵੇ, ਲਿਟਰੇਚਰ ਦਾ ਹੋਵੇ, ਕੋਈ ਵੀ ਕੁਐਸਚਨ ਹੋਵੇ, ਸਾਰੇ ਆਪਾਂ ਨੇ ਸੋ ਸਿਨੇਮੇ ਨੂੰ ਲੈ ਕੇ ਸਾਰੇ ਕੁਐਸਚਨ ਇਸ ਦੇ ਵਿੱਚ ਇਨਕਲੂਡ ਕੀਤੇ ਨੇ। ਨੈਕਸਟ ਕੁਐਸਚਨ, ਪੰਜਾਬ ਦੀ ਸਭ ਤੋਂ ਪਹਿਲੀ ਫਿਲਮ ਜਿਹੜੀ ਸ਼ੀਲਾ, ਉਹ ਕਿਸ ਨੇ ਬਣਾਈ ਸੀ? ਸ਼ੀਲਾ ਮਤਲਬ ਰਾਜੇ ਉਹੀ ਹੈ ਜਿਹੜੀ ਪਹਿਲੀ ਫਿਲਮ ਸੀ ਆਪਣੀ ਪਿੰਡ ਦੀ ਕੁੜੀ। ਸੋ ਉਹਨਾਂ ਦੇ ਵਿੱਚ ਉਸ ਦਾ ਨਾਮ ਕੀ ਸੀ? ਸ਼ੀਲਾ ਸੀ। ਤਾਂ ਉਹੀ ਪੁੱਛਿਆ ਗਿਆ ਵੀ ਜਿਹੜੀ ਪਹਿਲੀ ਫਿਲਮ ਸ਼ੀਲਾ ਸੀ ਉਹ ਕਿਸ ਨੇ ਬਣਾਈ ਸੀ। ਤਾਂ ਇਹ ਆਪਸ਼ਨ ਦੇ ਵਿੱਚੋਂ ਤੁਸੀਂ ਲੱਭ ਸਕਦੇ ਹੋ ਵੀਡੀਓ ਨੂੰ ਪਾਜ਼ ਕਰਕੇ। ਤਾਂ right answer option number B ਇਸ ਦੇ ਵਿੱਚੋਂ, ਠੀਕ ਹੈ, ਕੇ ਡੀ ਮਹਿਰਾ ਨੇ ਬਣਾਈ ਸੀ ਇਹ ਫਿਲਮ। ਤਾਂ ਇਸ ਦੇ ਨਾਲ ਤੁਹਾਨੂੰ ਹੋਰ ਵੀ ਥੋੜ੍ਹੀ ਥੋੜ੍ਹੀ ਜਾਣਕਾਰੀ ਜਿਹੜੀ ਉਹ ਤੁਸੀਂ ਨੋਟ ਕਰ ਸਕਦੇ ਹੋ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਤਾਂ ਦੇਖੋ ਜਾਣਕਾਰੀ ਕੀ ਹੈ ਕਿ ਜਿਹੜੀ ਹੈ ਸ਼ੀਲਾ ਰਾਜੇ, ਜਿਸ ਨੂੰ ਕਿ ਕਈ ਵਾਰ ਪਿੰਡ ਦੀ ਕੁੜੀ ਜਾਂ ਸ਼ੀਲਾ ਵੀ ਕਿਹਾ ਜਾਂਦਾ ਹੈ, ਇਹ ਉੱਨੀ ਸੌ ਪੈਂਤੀ ਦੇ ਵਿੱਚ ਪੰਜਾਬੀ ਫਿਲਮ ਹੈ ਜੋ ਕਿ ਕੇ ਡੀ ਮਹਿਰੇ ਨੇ ਬਣਾਈ ਸੀ। ਠੀਕ ਹੈ, ਦੇਖੋ ਦਿੱਤਾ ਹੋਇਆ ਕੇ ਡੀ ਮਹਿਰੇ ਨੇ ਬਣਾਈ ਸੀ। ਅਤੇ ਇਹ ਪਹਿਲੀ ਪੰਜਾਬੀ ਸਾਊਂਡ ਫਿਲਮ ਹੈ। ਇੱਥੋਂ ਹੀ ਕੁਐਸਚਨ ਬਣ ਸਕਦਾ ਹੈ ਕਿਹੜੀ ਪਹਿਲੀ ਪੰਜਾਬੀ ਸਾਊਂਡ ਫਿਲਮ ਸੀ, ਤਾਂ ਉਹ ਆਪਣੀ ਪਿੰਡ ਦੀ ਕੁੜੀ ਸੀ ਜੋ ਕਿ ਦਿੱਤਾ ਹੋਇਆ, ਠੀਕ ਹੈ। ਉੱਨੀ ਸੌ ਪੈਂਤੀ ਦੇ ਵਿੱਚ ਇਹ ਫਿਲਮ ਬਣੀ ਸੀ ਅਤੇ ਇਹ ਕਲਕੱਤਾ ਦੇ ਵਿੱਚ ਬਣੀ ਸੀ ਅਤੇ ਲਾਹੌਰ ਦੇ ਵਿੱਚ ਇਹ ਰਿਲੀਜ਼ ਹੋਈ ਸੀ, ਠੀਕ ਹੈ। ਇਹਨੇ ਭਾਵੇਂ ਨਾ ਯਾਦ ਰੱਖਿਓ ਬਟ ਸਾਨੂੰ ਯਾਦ ਰੱਖਿਓ, ਉੱਨੀ ਸੌ ਪੈਂਤੀ ਦੇ ਵਿੱਚ ਬਣੀ ਅਤੇ ਬਣਾਈ ਕਿਹਨੇ ਸੀ? ਕੇ ਡੀ ਮਹਿਰਾ ਨੇ। ਅਤੇ ਪਹਿਲੀ ਪੁੱਛ ਲੈਣਾ ਪੰਜਾਬੀ ਸਾਊਂਡ ਫਿਲਮ ਕਿਹੜੀ ਹੈ, ਤਾਂ ਪਿੰਡ ਦੀ ਕੁੜੀ ਹੈ, ਜਿਸ ਨੂੰ ਸ਼ੀਲਾ ਦੇ ਨਾਂ ਨਾਲ ਜਾਣਦੇ ਨੇ। ਇਹ ਤੁਸੀਂ ਨੋਟ ਕਰ ਲੈਣੇ ਨੇ।
ਨੈਕਸਟ ਕੁਐਸਚਨ ਆ ਗਿਆ ਰਾਜੇ ਆਪਣੇ ਕੋਲ। ਸੋ ਪੋਲੀਟੀਕਲ ਨਾਲ ਸੰਬੰਧਿਤ ਕੁਐਸਚਨ ਹੈ, ਬਹੁਤ ਹੀ ਵਧੀਆ ਲੈਵਲ ਦਾ ਕੁਐਸਚਨ ਹੈ। ਬੀ ਦੇ ਵਿੱਚ ਇਹੋ ਜਿਹੀਆਂ ਜੋ ਆਪਣੇ ਪੇਪਰ ਹੁੰਦੇ ਨੇ, ਉਹਨਾਂ ਦੇ ਵਿੱਚ ਪੁੱਛਿਆ ਜਾਂਦਾ ਇਸ ਤਰ੍ਹਾਂ ਸਟੇਟਮੈਂਟ ਵਾਈਜ਼। ਤਾਂ ਪੜ੍ਹਦੇ ਆਪਾਂ ਕੁਐਸਚਨ ਕੀ ਪੁੱਛਿਆ ਗਿਆ ਹੈ। ਰਾਜ ਲੋਕ ਸੇਵਾ ਕਮਿਸ਼ਨ ਦੇ ਮੈਂਬਰਾਂ ਬਾਰੇ ਕਿਹੜਾ ਕਥਨ ਸੱਚ ਹੈ? ਇਹ ਜ਼ਰੂਰ ਨੋਟ ਕਰ ਲਿਆ ਕਰੋ, ਕੀ ਪੁੱਛਿਆ ਗਿਆ ਆਪਾਂ ਨੂੰ, ਸੱਚ ਹੈ ਜਾਂ ਫਾਲਸ ਹੈ, ਟਰੂ ਹੈ, ਕੁਛ ਵੀ ਪੁੱਛਿਆ ਜਾਂਦਾ ਤਾਂ ਉਸ ਨੂੰ ਨੋਟ ਰੱਖਿਓ, ਸੱਚ ਪੁੱਛਿਆ ਗਿਆ। ਤਾਂ ਦੇਖੋ, ਇਹ ਚਾਰ ਆਪਸ਼ਨ ਦਿੱਤੀਆਂ ਹੋਈਆਂ ਨੇ, ਪੰਜਾਬੀ ਦੇ ਵਿੱਚ ਨੇ ਤੇ ਇੰਗਲਿਸ਼ ਦੇ ਵਿੱਚ, ਦੋਨਾਂ ਦੇ ਕਿਸੇ ਵਿੱਚ ਵੀ ਤੁਸੀਂ ਪੜ੍ਹ ਸਕਦੇ ਹੋ, ਠੀਕ ਹੈ। ਤੇ ਇਹ ਆਪਣੇ ਕੋਲ ਆਨਸਰ ਨੇ, ਇਹਨਾਂ ਵਿੱਚ ਤੁਸੀਂ ਦੱਸਣਾ ਵੀ ਕਿਹੜਾ ਇਹਨਾਂ ਦੇ ਵਿੱਚੋਂ ਸਹੀ ਹੈ। ਤਾਂ ਤੁਸੀਂ ਵੀਡੀਓ ਨੂੰ ਪੌਜ਼ ਕਰ ਲਿਓ ਇੱਕ ਵਾਰੀ। ਤਾਂ ਆਪਾਂ ਦੇਖੋ ਕੋਸ਼ਿਸ਼ ਕਰਦੇ ਹਾਂ, ਸਾਰੀਆਂ ਆਪਸ਼ਨਾਂ ਦੇਖਦੇ ਹਾਂ ਇੱਕ ਵਾਰੀ। ਤਾਂ ਆਪਣੇ ਕੋਲ ਫਸਟ ਆਪਸ਼ਨ ਹੈ ਜਿਹੜੀ, ਰਾਜ ਲੋਕ ਸੇਵਾ ਕਮਿਸ਼ਨ ਦੇ ਮੈਂਬਰਾਂ ਦੀ ਨਿਯੁਕਤੀ ਜਿਹੜੀ ਰਾਜਪਾਲ ਕਰਦਾ ਹੈ। ਬਿਲਕੁਲ ਜੀ, ਰਾਜਪਾਲ ਹੀ ਕਰਦਾ ਇਸ ਦਾ, option number A. Option number B ਹੈ ਜਿਹੜੀ ਆਪਣੇ ਕੋਲ, ਸੋ ਸਟੇਟ ਪਬਲਿਕ ਸਰਵਿਸ ਕਮਿਸ਼ਨ ਦੇ ਮੈਂਬਰ ਆਪਣੀ ਰਿਪੋਰਟ ਜਿਹੜੀ ਰਾਸ਼ਟਰਪਤੀ ਨੂੰ ਸੌਂਪਦੇ ਨੇ। ਤਾਂ ਇਹ ਕੀ ਆਪਣਾ ਆਨਸਰ ਜਿਹੜਾ ਜਿਹੜੀ ਆਪਸ਼ਨ ਜਿਹੜੀ ਬੀ, ਇਹ ਗਲਤ ਹੋ ਗਈ। ਇਹ ਰਾਸ਼ਟਰਪਤੀ ਨੂੰ ਨਹੀਂ ਸੌਂਪਦੇ ਰਾਜੇ, ਇਹ ਕਿਸ ਨੂੰ ਸੌਂਪਦੇ ਨੇ? ਇਹ ਗਵਰਨਰ ਨੂੰ ਸੌਂਪਦੇ ਨੇ, ਠੀਕ ਹੈ। ਰਾਜਪਾਲ ਨੂੰ ਸੌਂਪਣਗੇ। ਸਟੇਟ ਪਬਲਿਕ ਸਰਵਿਸ ਕਮਿਸ਼ਨ ਦੇ ਜਿਹੜੇ ਮੈਂਬਰ ਹੁੰਦੇ ਨੇ, ਉਹ ਆਪਣੀ ਰਿਪੋਰਟ ਕਿਸ ਨੂੰ ਸੌਂਪਣਗੇ? ਗਵਰਨਰ ਨੂੰ। ਥਰਡ ਆਪਸ਼ਨ ਆਪਣੇ ਕੋਲ, ਇਹ ਆਪਣਾ ਅਸਤੀਫਾ ਰਾਜਪਾਲ ਨੂੰ ਦਿੰਦੇ ਨੇ। ਬਿਲਕੁਲ, ਗਵਰਨਰ ਨੂੰ ਦਿੰਦੇ ਨੇ ਆਪਣਾ ਅਸਤੀਫਾ। ਤਾਂ ਥਰਡ ਆਪਣੀ ਜਿਹੜੀ ਆਪਸ਼ਨ ਹੈ ਵੀ ਸਹੀ ਹੋ ਗਈ। ਫੋਰਥ ਆਪਸ਼ਨ ਆਪਣੇ ਕੋਲ, ਇਹਨਾਂ ਨੂੰ ਰਾਜਪਾਲ ਦੁਆਰਾ ਹਟਾਇਆ ਜਾ ਸਕਦਾ ਹੈ। ਨਹੀਂ, ਬਿਲਕੁਲ ਇਹ ਗਲਤ ਹੈ, ਇਹ ਵੀ ਗਲਤ ਹੋ ਗਈ ਆਪਣੇ ਕੋਲ। ਠੀਕ ਹੈ ਜੀ। ਤਾਂ ਇਹਨਾਂ ਨੂੰ ਹਟਾਇਆ ਕਿਸ ਦੁਆਰਾ ਜਾਂਦਾ ਹੈ? ਇਹਨਾਂ ਨੂੰ ਹਟਾਇਆ ਜਾਂਦਾ ਹੈ ਜੀ ਪ੍ਰੈਜ਼ੀਡੈਂਟ ਦੁਆਰਾ, ਯਾਨੀ ਕਿ ਰਾਸ਼ਟਰਪਤੀ ਦੁਆਰਾ ਇਹ ਹਟਾਇਆ ਜਾਂਦਾ ਹੈ। ਤਾਂ ਤੁਸੀਂ ਇਸ ਦੇ ਵਿੱਚ ਮੋਟਾ ਮੋਟਾ ਯਾਦ ਕੀ ਰੱਖਣਾ, ਦੇਖੋ ਮੈਂ ਤੁਹਾਨੂੰ ਦੱਸ ਦਿੰਦਾ। ਇਸ ਦੇ ਵਿੱਚੋਂ ਪਹਿਲੀ ਆਪਣੀ ਸਹੀ ਹੋ ਗਈ, ਠੀਕ, ਤੇ ਥਰਡ ਸਹੀ ਹੋ ਗਈ, ਇਹ ਆਪਣੇ ਕੋਲ ਗਲਤ ਹੋ ਗਈਆਂ। ਤਾਂ ਆਪਸ਼ਨ ਕਿਹੜਾ ਆਵੇਗਾ? ਆਪਸ਼ਨ ਬੀ ਆ ਗਿਆ। ਤਾਂ ਦੇਖੋ, ਜਿਹੜੇ ਮੈਂਬਰਾਂ ਦੀ ਨਿਯੁਕਤੀ ਹੈ ਰਾਜਪਾਲ ਕਰਦਾ, ਠੀਕ ਹੈ, ਤੇ ਜਿਹੜੀ ਰਿਪੋਰਟ ਸੌਂਪਦੇ ਨੇ ਇਹ ਗਵਰਨਰ ਨੂੰ ਸੌਂਪਦੇ ਨੇ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਅਸਤੀਫਾ ਰਾਜਪਾਲ ਨੂੰ ਦਿੰਦੇ ਨੇ। ਬਸ ਕੁੰਡੀ ਇੱਥੇ ਅੜੀ ਹੋਈ ਹੈ ਇਕੱਲੀ, ਜਿਹੜੇ ਕਿ ਇਹ ਆਪਣਾ ਹਟਾਏ ਜਾਂਦੇ ਨੇ, ਇਹ ਸਿਰਫ ਰਾਸ਼ਟਰਪਤੀ ਦੁਆਰਾ ਹਟਾਏ ਜਾਂਦੇ ਨੇ। ਬਾਕੀ ਸਾਰੇ ਕੰਮ ਜਿਹੜਾ ਕੀ ਕਰਦਾ ਹੈ, ਉਹ ਰਾਜਪਾਲ ਹੀ ਕਰਦਾ ਹੈ। ਮੈਂਬਰ ਨਿਯੁਕਤੀ ਰਾਜਪਾਲ ਕਰਦਾ ਹੈ, ਠੀਕ ਹੈ ਜੀ। ਆਪਣੀ ਰਿਪੋਰਟ ਕਿਹਨੂੰ ਸੌਂਪਦੇ ਨੇ? ਰਾਜਪਾਲ ਨੂੰ ਸੌਂਪਦੇ ਨੇ। ਅਸਤੀਫਾ ਕਿਸ ਨੂੰ ਦਿੰਦੇ ਨੇ? ਰਾਜਪਾਲ ਨੂੰ ਦਿੰਦੇ ਨੇ। ਬਾਕੀ ਜਦੋਂ ਹਟਾਉਣ ਦੀ ਗੱਲ ਆਉਂਦੀ ਹੈ ਤਾਂ ਹਟਾਉਣ ਵੇਲੇ ਇਹਨਾਂ ਨੂੰ ਕਿਸ ਦੁਆਰਾ ਹਟਾਇਆ ਜਾਂਦਾ ਹੈ? ਇਹ ਪ੍ਰੈਜ਼ੀਡੈਂਟ ਯਾਨੀ ਕਿ ਰਾਸ਼ਟਰਪਤੀ ਦੁਆਰਾ ਇਹਨਾਂ ਨੂੰ ਹਟਾਇਆ ਜਾਂਦਾ ਹੈ। ਤੇ ਇਹਨਾਂ ਦੇ ਜਿਹੜੇ ਭੱਤੇ, ਜਿਹੜੇ ਖਰਚੇ ਵਗੈਰਾ ਹੁੰਦੇ ਨੇ ਰਜੇ, ਉਹ ਆਪਣੀ ਜਿਹੜੇ state the Consolidated Fund of the state ਹੁੰਦਾ ਜਿਹੜਾ, ਉਸ ਦੇ ਵਿੱਚ ਵੀ ਜਾਂਦੇ ਨੇ ਸਾਰੇ ਖਰਚੇ ਵਗੈਰਾ ਇਹਨਾਂ ਦੇ। ਸੋ ਇਸ ਤਰ੍ਹਾਂ ਇਹ ਕੁਐਸਚਨ ਬਹੁਤ ਹੀ ਇੰਪੋਰਟੈਂਟ ਬਣ ਜਾਂਦਾ, ਇਹਨੂੰ ਯਾਦ ਰੱਖਿਓ। ਨੈਕਸਟ ਕੁਐਸਚਨ ਆਪਣੇ ਕੋਲ ਆ ਜੋ ਕਰੰਟ ਅਫੇਅਰ ਦਾ ਕੁਐਸਚਨ ਹੈ ਰਾਜੇ, ਇੰਟਰਨੈਸ਼ਨਲ ਸੋਲਰ ਅਲਾਇੰਸ ਦੇ ਵਿੱਚ ਸ਼ਾਮਲ ਹੋਣ ਵਾਲਾ ਇੱਕ ਸੌ ਉੱਨੀਵਾਂ ਦੇਸ਼ ਕਿਹੜਾ ਬਣਿਆ ਹੈ? ਹਾਲ ਫਿਲਹਾਲ ਦੇ ਵਿੱਚ ਫਿਰ ਕੋਈ ਜ਼ਿਆਦਾ ਪੁਰਾਣੀ ਕਰੰਟ ਅਫੇਅਰ ਨਹੀਂ ਹੈ, ਠੀਕ ਹੈ, ਤੁਹਾਨੂੰ ਕਰੰਟ ਨਿਊਜ਼ ਦੇ ਵਿੱਚ ਵੀ ਪੜ੍ਹ ਲਿਆ ਹੋਣਾ। ਤਾਂ ਇੰਟਰਨੈਸ਼ਨਲ ਜਿਹੜਾ ਸੋਲਰ ਅਲਾਇੰਸ ਹੈ, ਇਸ ਦਾ ਹੈੱਡਕੁਆਟਰ ਕਿੱਥੇ ਹੈ? ਸੋ ਹਰਿਆਣਾ ਦੇ ਗੁਰੂਗ੍ਰਾਮ ਦੇ ਵਿੱਚ ਹੈ। ਤੇ ਇਸ ਦੀ ਸਥਾਪਨਾ ਕਦੋਂ ਹੋਈ ਸੀ? ਦੋ ਹਜ਼ਾਰ ਪੰਦਰਾਂ ਦੇ ਵਿੱਚ ਇਸ ਦੀ ਸਥਾਪਨਾ ਹੋਈ ਸੀ। ਤੇ ਜੇਕਰ ਗੱਲ ਕਰੀਏ ਇਸ ਦਾ ਉੱਨੀਵਾਂ ਜਿਹੜਾ ਦੇਸ਼ ਬਣਿਆ ਰਾਜੇ, ਉਹ ਬਣਿਆ ਇਹਨਾਂ ਦੇ ਵਿੱਚੋਂ ਆਪਸ਼ਨਾਂ ਦੇ ਵਿੱਚੋਂ ਮਾਲਟਾ। ਆਪਸ਼ਨ ਨੰਬਰ ਸੀ ਇਸ ਦੇ ਵਿੱਚੋਂ ਬਿਲਕੁਲ ਰਾਈਟ ਆਨਸਰ ਹੈ, ਮਾਲਟਾ ਇਸ ਦੇ ਵਿੱਚ ਬਣਿਆ ਸੀ। ਜੇਕਰ ਇਸ ਤੋਂ ਪਿਛਲਾ ਪੁੱਛਣ ਇੱਕ ਸੌ ਅਠਾਰਵਾਂ ਕਿਹੜਾ ਬਣਿਆ ਸੀ, ਤਾਂ ਉਹ ਬਣਿਆ ਸੀ ਰੋਮਾਨੀਆ। ਰੋਮਾਨੀਆ ਜੋ ਇੱਕ ਸੌ ਅਠਾਰਵਾਂ ਮੈਂਬਰ ਬਣਿਆ ਸੀ, ਇੱਕ ਸੌ ਉੱਨੀਵਾਂ ਬਣੇ ਮਾਲਟਾ। ਸੋ ਜਿੰਨੀ ਵੀ ਜਾਣਕਾਰੀ ਹੈ ਤੁਸੀਂ ਨੋਟ ਰੱਖਿਓ, ਕਿਉਂਕਿ ਕਰੰਟ ਦੇ ਕੁਐਸਚਨ ਕੁਝ ਵੀ ਬਣ ਸਕਦਾ ਹੈ।
ਨੈਕਸਟ ਕੁਐਸਚਨ ਵੀ ਕਰੰਟ ਅਫੇਅਰ ਦਾ ਹੈ। ਇੱਕ ਦੇਸ਼ ਦੇ ਵਿੱਚ ਚੋਣ ਉੱਤੇ ਉੱਚ ਪੱਧਰੀ ਕਮੇਟੀ ਦੀ ਅਗਵਾਈ ਸਾਬਕਾ ਰਾਸ਼ਟਰਪਤੀ ਰਾਮਨਾਥ ਕੋਵਿੰਦ ਕਰ ਰਹੀ ਸੀ ਤੇ ਉਹਨਾਂ ਦੇ ਨਾਲ ਅੱਠ ਹੋਰ ਮੈਂਬਰ ਸਨ, ਤਾਂ ਇਹਨਾਂ ਦੇ ਵਿੱਚੋਂ ਕੌਣ ਸ਼ਾਮਲ ਨਹੀਂ ਸੀ? ਤੇ ਤੁਹਾਨੂੰ ਪਤਾ ਹੀ ਹੈ ਰਾਜੇ, ਜਿਹੜੀ ਕਿ ਹਾਲ ਫਿਲਹਾਲ ਦੇ ਵਿੱਚ ਜੋ ਪ੍ਰਦਾਨ ਕੀਤੀ ਹੈ ਰਾਸ਼ਟਰਪਤੀ ਰਾਮਨਾਥ ਕੋਵਿੰਦ ਜੀ ਨੇ, ਜਿਹੜੀ ਕਿ ਚਰਚਾ ਵਿੱਚ ਚੱਲ ਰਹੀ ਹੈ ਇੱਕ ਦੇਸ਼ ਇੱਕ ਚੋਣ, ਵੀ ਸਾਰੇ ਦੇਸ਼ ਦੇ ਵਿੱਚ ਇੱਕ ਹੀ ਚੋਣ ਹੋਵੇ ਇੱਕੋ ਸਮੇਂ ਦੇ ਵਿੱਚ ਲੈ ਕੇ, ਠੀਕ ਹੈ। ਤਾਂ ਉਹਨਾਂ ਦੀ ਅਗਵਾਈ ਕੀਤੀ ਸੀ, ਜਿਹੜੀ ਪ੍ਰਧਾਨ ਕੀਤੀ ਸੀ ਰਾਸ਼ਟਰਪਤੀ ਰਾਮਨਾਥ ਕੋਵਿੰਦ ਨੇ ਕੀਤੀ ਸੀ, ਇਹ ਸਭ ਨੂੰ ਪਤਾ ਹੋਵੇਗਾ। ਪਰ ਇਹਨਾਂ ਦੇ ਨਾਲ ਅੱਠ ਹੋਰ ਦੇ ਜਿਹੜੇ ਮੈਂਬਰ ਸੀ ਉਹ ਸ਼ਾਮਲ ਸੀ ਇਹਨਾਂ ਦੇ ਵਿੱਚ। ਤਾਂ ਪੁੱਛਿਆ ਗਿਆ ਇਹਨਾਂ ਦੇ ਵਿੱਚੋਂ ਕਿਹੜਾ ਸ਼ਾਮਲ ਨਹੀਂ ਸੀ? ਤਾਂ ਆਪਸ਼ਨ ਦੇਖਦੇ ਹਾਂ। ਤਾਂ ਅਧੀਰ ਰੰਜਨ ਚੌਧਰੀ, ਇਹ ਬਿਲਕੁਲ ਇਹਨਾਂ ਦੇ ਨਾਲ ਸ਼ਾਮਲ ਸੀ ਇਸ ਦੇ ਵਿੱਚ। ਸੋ ਅਮਿਤ ਸ਼ਾਹ ਗ੍ਰਹਿ ਮੰਤਰੀ, ਇਹ ਵੀ ਇਹਨਾਂ ਦੇ ਸ਼ਾਮਲ ਸੀ। ਸੁਭਾਸ਼ ਕਸ਼ਯਪ, ਇਹ ਵੀ ਇਸ ਦੇ ਵਿੱਚ ਸ਼ਾਮਲ ਸੀ। ਤਾਂ ਆਪਸ਼ਨ ਨੰਬਰ ਡੀ ਇਸ ਦੇ ਵਿੱਚੋਂ ਗਲਤ ਹੋ ਜਾਏਗਾ, ਅਰੁਣ ਕੁਮਾਰ ਇਸ ਦੇ ਵਿੱਚ ਸ਼ਾਮਲ ਨਹੀਂ ਸੀ। ਹੁਣ ਤੁਸੀਂ ਨੋਟ ਕਰ ਲਿਓ, ਠੀਕ ਹੈ। ਅਧੀਰ ਰੰਜਨ ਚੌਧਰੀ ਹੋ ਗਏ ਇੱਕ ਤਾਂ, ਅਮਿਤ ਸ਼ਾਹ ਹੋ ਗਏ, ਸੁਭਾਸ਼ ਕਸ਼ਯਪ ਹੋ ਗਏ, ਤੇ ਇਸ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸੀ ਰਾਜੇ ਇਸ ਦੇ ਵਿੱਚ? ਐਨ ਕੇ ਸਿੰਘ ਸੀ, ਇੱਕ ਹੋਰ ਇਹਨਾਂ ਦੇ ਵਿੱਚ ਹੋਰ ਕਿਹੜੇ ਸੀ? ਸੋ ਅਰਜੁਨ ਰਾਮ ਮੇਘਵਾਲ ਸੀ, ਠੀਕ ਹੈ, ਅਰਜੁਨ ਰਾਮ ਮੇਘਵਾਲ ਸੀ ਇਸ ਦੇ ਵਿੱਚ ਸ਼ਾਮਲ ਸੀ ਇਸ ਦੇ ਵਿੱਚ। ਤੇ ਇੱਕ ਹੋਰ ਸੀ ਇਸ ਦੇ ਵਿੱਚ ਰਾਜੇ, ਹਰੀਸ਼ ਸਾਤਵੀ ਹੋ ਗਿਆ, ਇਹਨਾਂ ਦੇ ਵਿੱਚ ਸ਼ਾਮਲ ਸੀ ਜਿਹੜੇ। ਤੇ ਇੱਕ ਹੋਰ ਸੀ ਰਾਜੇ ਸੰਜੇ ਕੋਠਾਰੀ, ਸੰਜੇ ਕੋਠਾਰੀ ਇਸ ਦੇ ਵਿੱਚ ਸ਼ਾਮਲ ਸੀ। ਠੀਕ ਹੈ, ਸੋ ਇਹਨਾਂ ਕੇ ਨੋਟ ਕਰ ਲਿਓ ਤੁਸੀਂ। ਤੇ ਮੋਟੇ ਮੋਟੇ ਜਿਹੜੇ ਇਹਨਾਂ ਦੇ ਵਿੱਚ ਜਿਹੜੇ ਨਾਂ ਪੁੱਛੇ ਜਾਣਗੇ ਉਹ ਇਹਨਾਂ ਦੇ ਵਿੱਚ ਹੀ ਨੇ, ਸੋ ਇਹਨਾਂ ਨੂੰ ਨੋਟ ਕਰ ਲਿਓ ਬਿਲਕੁਲ। ਸੋ ਐਗਜ਼ਾਮ ਦੇ ਪੁਆਇੰਟ ਆਫ ਵਿਊ ਲੈ ਕੇ ਕੁਐਸਚਨ ਬਹੁਤ ਹੀ ਇੰਪੋਰਟੈਂਟ ਹੈ ਇਹ। ਨੈਕਸਟ ਕੁਐਸਚਨ ਆ ਗਿਆ ਆਪਣੇ ਕੋਲ, ਕਿਹੜੀ ਕਮੇਟੀ ਨੂੰ ਉੱਨੀ ਸੌ ਪਚਾਸੀ ਦੇ ਵਿੱਚ ਯੋਜਨਾ ਕਮਿਸ਼ਨ ਦੁਆਰਾ ਪੇਂਡੂ ਵਿਕਾਸ ਅਤੇ ਗਰੀਬੀ ਹਟਾਓ ਪ੍ਰੋਗਰਾਮਾਂ ਦੇ ਲਈ ਮੌਜੂਦਾ ਪ੍ਰਸ਼ਾਸਕੀ ਪ੍ਰਬੰਧਾਂ ਦੀ ਸਮੀਖਿਆ ਕਰਨ ਦੇ ਲਈ ਨਿਯੁਕਤ ਕੀਤਾ ਗਿਆ ਸੀ? ਤਾਂ ਕਿਸ ਨੂੰ ਨਿਯੁਕਤ ਕੀਤਾ ਗਿਆ ਸੀ? ਤਾਂ ਚਾਰ ਆਪਸ਼ਨ ਦਿੱਤੀਆਂ ਨੇ ਆਪਣੇ ਕੋਲ। ਤਾਂ ਦੇਖੋ, ਜੇਕਰ ਆਪਾਂ ਐਲੀਮੀਨੇਟ ਕਰੀਏ ਆਪਸ਼ਨਸ ਤਾਂ ਡੀ ਨੂੰ ਚੱਕਦੇ ਹਾਂ ਆਪਾਂ, ਬਲਵੰਤ ਰਾਏ ਮਹਿਤਾ ਕਮੇਟੀ, ਠੀਕ ਹੈ। ਇਹਨਾਂ ਦੇ ਪੰਚਾਇਤਾਂ ਨਾਲ ਸੰਬੰਧਿਤ ਸੀ, ਜਿਹੜੇ ਕਿ ਪੰਚਾਇਤਾਂ ਦੇ ਤਿੰਨ ਟਾਇਰ ਦਿੱਤੇ ਸੀ, ਤਾਂ ਇਹ ਗਲਤ ਹੋ ਜਾਊਗਾ, ਠੀਕ ਹੈ। ਇਸ ਤਰ੍ਹਾਂ ਜਿਹੜੀ ਆਪਣੇ ਕੋਲ ਹੈਗੀ ਆ ਰਾਜੇ ਐਲ ਐਮ ਸਿੰਘਵੀ ਕਮੇਟੀ, ਇਹ ਦੇਖੋ ਐਲ ਐਮ ਸਿੰਘਵੀ ਕਮੇਟੀ ਜਿਹੜੀ ਆਪਸ਼ਨ ਨੰਬਰ ਸੀ ਦੇ ਵਿੱਚ, ਤਾਂ ਇਹ ਉੱਨੀ ਸੌ ਛਿਆਸੀ ਦੇ ਵਿੱਚ ਆਈ ਸੀ। ਤਾਂ ਇਹਨਾਂ ਨੇ ਕੀ ਕੀਤਾ ਸੀ? ਇਹਨਾਂ ਨੇ ਕਿਹਾ ਸੀ ਜਿਹੜੀ ਪੰਚਾਇਤਾਂ ਨੇ ਉਹਨਾਂ ਨੂੰ ਸੰਵਿਧਾਨਕ ਦਰਜਾ ਮਿਲਣਾ ਚਾਹੀਦਾ ਹੈ। ਇਹ ਕੁਐਸਚਨ ਵੀ ਐਗਜ਼ਾਮ ਦੇ ਵਿੱਚ ਪੁੱਛਿਆ ਹੋਇਆ ਵੀ ਕਿਹੜੀ ਕਮੇਟੀ ਸੀ ਜਿਸ ਨੇ ਕਿ ਪੰਚਾਇਤਾਂ ਨੂੰ ਸੰਵਿਧਾਨਕ ਦਰਜਾ ਦੇਣ ਦੀ ਸਿਫਾਰਿਸ਼ ਕੀਤੀ ਸੀ, ਤਾਂ ਉਹ ਸੀ ਐਲ ਐਮ ਸਿੰਘਵੀ ਕਮੇਟੀ। ਇਸ ਨੂੰ ਨੋਟ ਕਰ ਲਿਓ। ਇਸ ਤਰ੍ਹਾਂ ਥੋਂਗਰ ਕਮੇਟੀ ਵੀ ਇਸ ਨਾਲ ਸੰਬੰਧਿਤ ਸੀ। ਤਾਂ ਆਪਸ਼ਨ ਨੰਬਰ ਆਪਣਾ ਰਾਈਟ ਕਿਹੜਾ ਹੋ ਜਾਏਗਾ? ਆਪਸ਼ਨ ਨੰਬਰ ਏ ਰਾਈਟ ਹੋ ਜਾਏਗਾ, ਜੀ ਵੀ ਕੇ ਰਾਓ ਕਮੇਟੀ। ਤਾਂ ਇਹ ਪੁੱਛਿਆ ਜਾ ਸਕਦਾ ਹੈ ਵੀ ਜਿਹੜੀ ਪੇਂਡੂ ਵਿਕਾਸ ਅਤੇ ਗਰੀਬੀ ਹਟਾਓ ਪ੍ਰੋਗਰਾਮਾਂ ਦੇ ਲਈ ਜਿਹੜੀ ਜੀ ਵੀ ਕੇ ਰਾਓ ਕਮੇਟੀ ਆਈ ਸੀ ਉਹ ਕਿਹੜੇ ਸੰਨ ਦੇ ਵਿੱਚ ਆਈ ਸੀ? ਤਾਂ ਉੱਨੀ ਸੌ ਪਚਾਸੀ ਦੇ ਵਿੱਚ ਆਈ ਸੀ ਰਾਜੇ। ਸੋ ਇੱਕ ਇੱਕ ਕੁਐਸਚਨ ਦੇ ਵਿੱਚ ਗੱਲ ਇੰਪੋਰਟੈਂਟ ਹੁੰਦੀ ਹੈ ਜਿਹੜੀ ਕਿ ਲਿਖੀ ਹੁੰਦੀ ਹੈ, ਇਸ ਨੂੰ ਨੋਟ ਰੱਖਿਓ। ਤਾਂ right answer option number A ਬਿਲਕੁਲ ਰਾਈਟ ਆਨਸਰ ਹੋ ਜਾਏਗਾ ਆਪਣਾ। ਨੈਕਸਟ ਕੁਐਸਚਨ ਹੈ, ਆਂਧਰਾ ਪ੍ਰਦੇਸ਼ ਰਾਜ ਦੇ ਵਿੱਚ ਜਿਹੜਾ ਸਵਦੇਸ਼ੀ ਅੰਦੋਲਨ ਹੈ ਉਸ ਨੂੰ ਕੀ ਕਿਹਾ ਜਾਂਦਾ ਸੀ? ਇਹ ਵੀ P triple S B paper ਜਿਹੜਾ ਆਪਣੇ ਹੋਏ ਨੇ ਦੋ ਹਜ਼ਾਰ ਇੱਕੀ ਦੇ ਬਾਈ ਦੇ ਵਿੱਚ ਪੇਪਰ ਹੋਏ ਸ਼ਾਇਦ, ਉਹਨਾਂ ਦੇ ਵਿੱਚ ਕੁਐਸਚਨ ਪੁੱਛਿਆ ਗਿਆ। ਤਾਂ ਜਿਹੜਾ ਆਂਧਰਾ ਪ੍ਰਦੇਸ਼ ਰਾਜ ਦੇ ਵਿੱਚ ਸਵਦੇਸ਼ੀ ਅੰਦੋਲਨ ਹੈ ਤਾਂ ਉਸ ਨੂੰ ਕੀ ਕਿਹਾ ਜਾਂਦਾ ਸੀ ਉਸ ਦੇ ਵੇਲੇ? ਤਾਂ ਦੇਖੋ ਇਸ ਦੇ ਵਿੱਚੋਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ ਡੀ ਆਪਣਾ, ਬੰਦੇ ਮਾਤਰਮ ਅੰਦੋਲਨ ਉਸ ਨੂੰ ਕਿਹਾ ਜਾਂਦਾ ਸੀ। ਤਾਂ ਡੀ ਆਪਸ਼ਨ ਇਸ ਦਾ ਵਿੱਚੋਂ ਰਾਈਟ ਆਨਸਰ ਹੋ ਜਾਏਗਾ ਆਪਣਾ।
ਨੈਕਸਟ ਕੁਐਸਚਨ ਆਪਣੇ ਕੋਲ, ਭਾਰਤ ਦੀ ਜਨਗਣਨਾ ਦੋ ਹਜ਼ਾਰ ਗਿਆਰਾਂ ਦੇ ਅਨੁਸਾਰ ਕਿਸ ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ ਸਭ ਤੋਂ ਘੱਟ ਜਨਸੰਖਿਆ ਵਾਧਾ ਦਰ ਜਿਹੜੀ ਦਰਜ ਕੀਤੀ ਗਈ ਸੀ? ਸਭ ਤੋਂ ਘੱਟ ਪੁੱਛੀ ਗਈ ਹੈ, ਤਾਂ ਕਿਹਦੇ ਵਿੱਚ ਪੁੱਛੀ ਗਈ ਹੈ? ਕੇਂਦਰ ਸ਼ਾਸਿਤ ਪ੍ਰਦੇਸ਼ ਦੇ ਵਿੱਚ, ਇਹ ਵੀ ਨੋਟ ਰੱਖਿਓ। ਤਾਂ ਦੇਖੋ, ਜੇਕਰ ਗੱਲ ਕਰੀਏ ਆਪਾਂ ਸਭ ਤੋਂ ਘੱਟ ਜਿਹੜੀ ਜਨਸੰਖਿਆ ਵਾਧਾ ਦਰ ਦਰਜ ਕੀਤੀ ਗਈ ਸੀ ਉਹ ਲਕਸ਼ਦੀਪ ਦੇ ਵਿੱਚ ਕੀਤੀ ਗਈ ਸੀ। ਸੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। ਤਾਂ ਕਿੰਨੀ ਕੀਤੀ ਗਈ ਸੀ? ਛੇ ਪੁਆਇੰਟ ਤਿੰਨ ਪਰਸੈਂਟ ਜਿਹੜੀ ਜਿਹੜੀ ਘੱਟ ਜਨਸੰਖਿਆ ਜਿਹੜੀ ਵਾਧਾ ਦਰ ਦਰਜ ਕੀਤੀ ਗਈ ਸੀ ਇਸ ਦੇ ਵਿੱਚ, ਲਕਸ਼ਦੀਪ ਦੇ ਵਿੱਚ। ਜੇਕਰ ਵੱਧ ਦੀ ਗੱਲ ਕਰੀਏ ਆਪਾਂ ਤਾਂ ਵੱਧ ਕਿੱਥੇ ਗਈ ਸੀ? ਦਾਦਰਾ ਐਂਡ ਨਗਰ ਹਵੇਲੀ ਦੇ ਵਿੱਚ ਇੱਥੇ ਸਭ ਤੋਂ ਵੱਧ ਕੀਤੀ ਗਈ ਸੀ, ਲਗਭਗ ਪਚਵੰਜਾ ਪਰਸੈਂਟ ਦੇ ਇਸ ਦੇ ਵਿੱਚ ਲਗਭਗ ਜਿਹੜੀ ਵਾਧਾ ਵਾਧਾ ਜਿਹੜੀ ਉਹ ਦਰਜ ਕੀਤੀ ਗਈ ਸੀ ਇਸ ਦੇ ਵਿੱਚ। ਜੇਕਰ ਸਟੇਟ ਦੀ ਗੱਲ ਕਰੀਏ ਆਪਾਂ, ਜੇਕਰ ਸਭ ਤੋਂ ਵੱਧ ਪੁੱਛ ਲੈਣ ਸਟੇਟ ਦੇ ਵਿੱਚ ਵੀ ਕਿੱਥੇ ਜਿਹੜੀ ਵਾਧਾ ਦਰ ਦਰਜ ਕੀਤੀ ਗਈ ਸੀ, ਉਹ ਮੇਘਾਲਿਆ ਦੇ ਵਿੱਚ ਕੀਤੀ ਗਈ ਸੀ ਰਾਜੇ। ਇਹ ਨੋਟ ਰੱਖਿਓ, ਮੇਘਾਲਿਆ ਦੇ ਵਿੱਚ ਸਭ ਤੋਂ ਵੱਧ ਜਿਹੜੀ ਦਰਜ ਕੀਤੀ ਗਈ ਸੀ। ਅਤੇ ਸਟੇਟ ਦੇ ਵਿੱਚ ਸਭ ਤੋਂ ਘੱਟ ਪੁੱਛ ਲੈਣ ਜੇਕਰ ਤਾਂ ਉਹ ਨਾਗਾਲੈਂਡ ਦੇ ਵਿੱਚ ਸੀ। ਵੱਧ ਸਭ ਤੋਂ ਮੇਘਾਲਿਆ ਦੇ ਵਿੱਚ, ਸਭ ਤੋਂ ਘੱਟ ਹੈ ਜੀ ਨਾਗਾਲੈਂਡ ਦੇ ਵਿੱਚ। ਜੇ ਇਸ ਤਰ੍ਹਾਂ ਜੇਕਰ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਦੇ ਵਿੱਚ ਪੁੱਛਣ, ਸਭ ਤੋਂ ਘੱਟ ਜਿੱਥੇ ਦਰਜ ਕੀਤੀ ਗਈ ਸੀ ਲਕਸ਼ਦੀਪ ਹੈ ਅਤੇ ਸਭ ਤੋਂ ਵੱਧ ਕੀਤੀ ਗਈ ਸੀ ਦਾਦਰਾ ਐਂਡ ਨਗਰ ਹਵੇਲੀ ਦੇ ਵਿੱਚ। ਇਹ ਕੁਐਸਚਨ ਘੱਟੋ ਘੱਟ ਪੰਜ ਸੱਤ ਵਾਰ ਇਹ ਰਿਪੀਟ ਹੋ ਚੁੱਕਿਆ ਕੁਐਸਚਨ। ਸੋ ਆਪਣੇ ਜਿਹੜੇ ਟੀ ਸੀ ਐਸ ਦੇ ਐਗਜ਼ਾਮ ਨੇ ਜਿਹੜੇ ਜਾਂ ਆਪਣੇ ਪੰਜਾਬ ਦੇ ਐਗਜ਼ਾਮ ਨੇ, ਉਹਨਾਂ ਦੇ ਵਿੱਚ ਬਹੁਤ ਵਾਰੀ ਮੈਂ ਕੁਐਸਚਨ ਦੇਖ ਲਿਆ ਇਹ, ਤਾਂ ਇਹਨੂੰ ਨੋਟ ਰੱਖਿਓ। ਨੈਕਸਟ ਕੁਐਸਚਨ ਆ ਗਿਆ ਆਪਣੇ ਕੋਲ, ਮਾਊਥ ਵਾਸ਼ ਦੇ ਵਿੱਚ ਪਾਇਆ ਜਾਣ ਵਾਲਾ ਕਿਹੜਾ ਰਸਾਇਣ ਜਿਹੜਾ ਬੈਕਟੀਰੀਆ ਹੈ ਉਸ ਨੂੰ ਮਾਰਨ ਦੇ ਵਿੱਚ, ਮਸੂੜਿਆਂ ਦੇ ਵਿੱਚ ਖੂਨ ਵਗਣ ਤੋਂ ਰੋਕਣ ਦੇ ਵਿੱਚ ਅਤੇ ਗਲੇ ਦੇ ਵਿੱਚ ਜਿਹੜੀ ਖਰਾਸ਼ ਹੁੰਦੀ ਹੈ, ਦੰਦਾਂ ਨੂੰ ਸਫੈਦ ਕਰਨ ਵਾਸਤੇ ਜੋ ਏਜੰਟ ਦੇ ਵਿੱਚ ਜਾਣਿਆ ਜਾਂਦਾ ਤਾਂ ਉਹ ਕਿਹੜਾ ਜੀ? ਜਿਹੜਾ ਮਾਊਥ ਵਾਸ਼ ਦੇ ਵਿੱਚ ਪਾਇਆ ਜਾਂਦਾ ਹੈ ਜੀ, ਕਿਹੜਾ ਕੈਮੀਕਲ ਹੈ, ਠੀਕ ਹੈ, ਜਿਹੜਾ ਕਿ ਗਲੇ ਦੀ ਖਰਾਸ਼ ਨੂੰ ਅਤੇ ਦੰਦਾਂ ਨੂੰ ਸਫੈਦ ਕਰਨ ਵਾਸਤੇ ਜਿਹੜਾ ਏਜੰਟ ਦੇ ਤੌਰ 'ਤੇ ਜਾਣਿਆ ਜਾਂਦਾ ਹੈ, ਜਿਹੜੇ ਮਸੂੜਿਆਂ ਦੇ ਆਪਣੇ ਖੂਨ ਵਗਦਾ ਉਸ ਨੂੰ ਰੋਕਣ ਵਾਸਤੇ ਬਹੁਤ ਸਹਾਇਕ ਹੁੰਦਾ ਹੈ। ਤਾਂ ਦੇਖੋ ਰਾਜੇ, ਇਸ ਦਾ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ ਏ, ਇਸ ਦੇ ਵਿੱਚ ਕੋ ਬਿਲਕੁਲ ਰਾਈਟ ਆਨਸਰ ਹੋ ਜਾਏਗਾ ਹਾਈਡਰੋਜਨ ਪੈਰੋਕਸਾਈਡ। ਸੋ ਇਹਨਾਂ ਵਾਸਤੇ ਸਹਾਈ ਹੁੰਦਾ ਹੈ, ਗਲੇ ਦੇ ਵਿੱਚ ਖਰਾਸ਼ ਹੋ ਰਹੀ ਹੈ, ਦੰਦਾਂ ਨੂੰ ਸਫ ਸਾਫ਼ ਕਰਨ ਵਾਸਤੇ, ਸਫੈਦ ਕਰਨ ਵਾਸਤੇ ਅਤੇ ਮਸੂੜਿਆਂ ਦੇ ਵਿੱਚ ਜਿਹੜਾ ਖੂਨ ਵਗ ਰਿਹਾ ਉਹਨੂੰ ਰੋਕਣ ਵਾਸਤੇ ਇਹ ਮਾਊਥ ਵਾਸ਼ ਦੇ ਵਿੱਚ ਪਾਇਆ ਜਾਂਦਾ ਹੈ ਹਾਈਡਰੋਜਨ ਪੈਰੋਕਸਾਈਡ, ਇਸ ਨੂੰ ਯਾਦ ਰੱਖਿਓ। ਨੈਕਸਟ ਕੁਐਸਚਨ, ਭਾਰਤ ਦਾ ਪਹਿਲਾ dugong conservation reserve dugong conservation reserve ਕਿਸ ਰਾਜ ਦੇ ਵਿੱਚ ਬਣਾਇਆ ਜਾਵੇਗਾ? ਕੋਈ ਵੀ ਆਪਣੇ ਇੰਡੀਆ ਦੇ ਵਿੱਚ ਕੋਈ ਫਸਟ ਵਾਰ ਚੀਜ਼ ਬਣਦੀ ਆ, ਉਹ ਐਗਜ਼ਾਮ ਦੇ ਪੁਆਇੰਟ ਆਫ ਵਿਊ ਨੂੰ ਲੈ ਕੇ ਬਹੁਤ ਇੰਪੋਰਟੈਂਟ ਬਣ ਜਾਂਦੀ ਹੈ, ਕਿਉਂਕਿ ਜਿਹੜੀ ਚੀਜ਼ ਫਸਟ ਵਾਰ ਹੁੰਦੀ ਹੈ ਉਹ ਲਗਭਗ ਪੇਪਰ ਦੇ ਵਿੱਚ ਪੁੱਛੀ ਜਾਂਦੀ ਹੈ। ਠੀਕ ਹੈ ਜੀ। ਤਾਂ ਪਹਿਲਾ ਪੁੱਛਿਆ ਗਿਆ ਡੁਗੋਂਗ ਕੰਜ਼ਰਵੇਸ਼ਨ ਰਿਜ਼ਰਵ ਆ ਜਿਹੜਾ, ਤਾਂ ਉਹ ਕਿਸ ਰਾਜ ਦੇ ਵਿੱਚ ਬਣਾਇਆ ਜਾਵੇਗਾ? ਤਾਂ ਉਹ ਬਣਾਇਆ ਜਾਵੇਗਾ ਤਾਮਿਲਨਾਡੂ ਦੇ ਵਿੱਚ। ਡੀ ਆਪਸ਼ਨ ਇਸ ਦੇ ਵਿੱਚੋਂ ਬਿਲਕੁਲ ਰਾਈਟ ਆਨਸਰ ਹੋ ਜਾਏਗਾ, ਤਾਮਿਲਨਾਡੂ ਦੇ ਵਿੱਚ ਬਣਾਇਆ ਜਾਵੇਗਾ। ਤਾਂ ਹੁਣ ਸਮਝਦੇ ਆਪਾਂ ਡੁਗੋਂਗ ਜਿਹੜਾ ਹੈਗਾ ਇਹ ਕੀ ਹੈ ਰਾਜੇ, ਤਾਂ ਇਸ ਦੀ ਜਾਣਕਾਰੀ ਲਿਖੀ ਆਪਾਂ ਨੇ। ਦੇਖੋ, ਤਾਮਿਲਨਾਡੂ ਸਰਕਾਰ ਨੇ ਰਾਜ ਦੇ ਦੱਖਣ ਪੂਰਬੀ ਤੱਟ 'ਤੇ ਪਲਕ ਖਾੜੀ ਦੇ ਵਿੱਚ, ਠੀਕ ਹੈ, ਕਿਹੜੀ ਖਾੜੀ ਦੇ ਵਿੱਚ? ਪਲਕ ਖਾੜੀ ਦੇ ਵਿੱਚ ਭਾਰਤ ਦਾ ਪਹਿਲਾ ਡੁਗੋਂਗ ਕੰਜ਼ਰਵੇਸ਼ਨ ਰਿਜ਼ਰਵ ਸਥਾਪਿਤ ਕਰਨ ਦੀ ਯੋਜਨਾ ਦਾ ਐਲਾਨ ਕੀਤਾ ਹੈ।
ਅਤੇ ਡੁਗੋਂਗ ਕੀ ਹੈ? ਡੁਗੋਂਗ ਜਾਂ ਇੱਕ ਸਮੁੰਦਰੀ ਗਾਂ ਹੈ, ਇੱਕ ਸਮੁੰਦਰੀ ਵਿੱਚ ਘੁੰਮਦਾ ਫਿਰਦਾ ਹੁੰਦਾ ਹੈ, ਸਮੁੰਦਰੀ ਗਾਂ ਦੇ ਤੌਰ 'ਤੇ ਲਾ ਲਓ, ਜਿਹੜੇ ਕਿ ਸਮੁੰਦਰ ਦੇ ਵਿੱਚ ਹੁੰਦਾ, ਠੀਕ ਹੈ, ਜਿਹੜਾ ਕਿ ਖਤਰੇ ਦੇ ਵਿੱਚ ਪੈ ਰਿਹਾ ਸਮੁੰਦਰੀ ਥਣਧਾਰੀ ਜੀਵ ਹੈ, ਜੋ ਕਿ ਨਿਵਾਸ ਸਥਾਨ ਦੇ ਨੁਕਸਾਨ, ਸਮੁੰਦਰੀ ਪ੍ਰਦੂਸ਼ਣ ਅਤੇ ਸਮੁੰਦਰੀ ਘਾਹ ਦੇ ਨੁਕਸਾਨ ਕਾਰਨ ਵਿਨਾਸ਼ ਦਾ ਸਾਹਮਣਾ ਕਰ ਰਿਹਾ ਹੈ। ਤਾਂ ਕਰਕੇ ਇਸ ਦੇ ਵਾਸਤੇ ਇਹ ਸ਼ੁਰੂ ਕੀਤਾ ਗਿਆ। ਤਾਂ ਯਾਦ ਰੱਖਿਓ, ਡੁਗੋਂਗ ਕੰਜ਼ਰਵੇਸ਼ਨ ਰਿਜ਼ਰਵ ਹੈ, ਕਿੱਥੇ ਸਥਾਪਿਤ ਕੀਤਾ ਜਾ ਰਿਹਾ ਹੈ? ਤਾਮਿਲਨਾਡੂ ਦੇ ਵਿੱਚ ਸਥਾਪਿਤ ਕੀਤਾ ਜਾ ਰਿਹਾ ਹੈ। ਤਾਂ ਖਾੜੀ ਪੁੱਛ ਸਕਦੇ ਨੇ, ਪਲਕ ਖਾੜੀ ਦੇ ਵਿੱਚ ਸਥਾਪਿਤ ਕੀਤਾ ਜਾ ਰਿਹਾ ਹੈ, ਠੀਕ ਹੈ, ਤਾਮਿਲਨਾਡੂ ਦੇ ਵਿੱਚ। ਨੈਕਸਟ ਕੁਐਸਚਨ, ਨਮੀ ਦੇ ਪੱਧਰ ਨੂੰ ਮਾਪਣ ਦੇ ਲਈ ਕਿਹੜਾ ਯੰਤਰ ਵਰਤਿਆ ਜਾਂਦਾ ਹੈ? ਤਾਂ ਇਹਨਾਂ ਵਿੱਚੋਂ ਕਿਹੜਾ ਇੰਸਟਰੂਮੈਂਟ ਹੈ ਜਿਹੜਾ ਕਿ ਹਿਊਮਿਡਿਟੀ ਦੇ ਮੇਜ਼ਰ ਨੂੰ ਮਾਪਣ ਦੇ ਲਈ ਵਰਤਿਆ ਜਾਂਦਾ ਹੈ? ਤਾਂ ਇਹਨਾਂ ਦੇ ਵਿੱਚ ਜਿਹੜਾ ਜਿਹੜਾ ਨਮੀ ਦੇ ਪੱਧਰ ਨੂੰ ਮਾਪਣ ਲਈ ਯੰਤਰ ਵਰਤਿਆ ਜਾਂਦਾ ਹੈ, ਤਾਂ ਉਹ ਹੈ ਹਾਈਗਰੋਮੀਟਰ। ਸੀ ਆਪਸ਼ਨ ਬਿਲਕੁਲ ਰਾਈਟ ਆਨਸਰ ਹੈ। ਜਿਹੜਾ ਫੈਦੋਮੀਟਰ ਹੈ, ਉਹ ਸਮੁੰਦਰ ਦੀ ਡੂੰਘਾਈ ਵਾਸਤੇ ਵਰਤਿਆ ਜਾਂਦਾ ਹੈ ਜੀ। ਇਸ ਤਰ੍ਹਾਂ ਦਾ ਕੋਈ ਵੀ ਕੋਈ ਵੀ ਆਪਣਾ ਇੰਸਟਰੂਮੈਂਟ ਹੁੰਦਾ, ਯੰਤਰ ਹੁੰਦਾ, ਉਹ ਐਗਜ਼ਾਮ ਦੇ ਵਿੱਚ ਪੁੱਛ ਲਿਆ ਜਾਂਦਾ ਵੀ ਕਿਹੜਾ ਯੰਤਰ ਕਿਸ ਵਾਸਤੇ ਵਰਤਿਆ ਜਾਂਦਾ ਹੈ। ਤਾਂ ਨਮੀ ਵਾਸਤੇ ਯਾਦ ਰੱਖਿਓ ਹਾਈਗਰੋਮੀਟਰ ਵਰਤਿਆ ਜਾਂਦਾ ਹੈ, ਸਮੁੰਦਰ ਦੀ ਡੂੰਘਾਈ ਵਾਸਤੇ ਫੈਦੋਮੀਟਰ ਵਰਤਿਆ ਜਾਂਦਾ ਹੈ। ਨੈਕਸਟ ਕੁਐਸਚਨ, ਭਾਰਤੀ ਰਾਜ ਰਾਜਨੀਤਿਕ ਪ੍ਰਣਾਲੀ ਪਾਰਟੀ ਦੇ ਵਿੱਚ ਕਿਸ ਰਾਜਨੀਤਿਕ ਪਾਰਟੀ ਨੂੰ ਅਮਰੇਲਾ ਸੰਗਠਨ ਜਾਂ ਫਿਰ ਅਮਰੇਲਾ ਆਰਗੇਨਾਈਜੇਸ਼ਨ ਜਿਸ ਨੂੰ ਕਹਿੰਦੇ ਆ, ਉਹ ਕਿਸ ਕਿਸ ਪਾਰਟੀ ਨੂੰ ਕਿਹਾ ਜਾਂਦਾ ਹੈ ਅਮਰੇਲਾ ਸੰਗਠਨ? ਤਾਂ ਅਮਰੇਲਾ ਸੰਗਠਨ ਤੁਸੀਂ ਸਮਝ ਗਏ ਹੋਣਾ ਵੀ ਇਹ ਮਤਲਬ ਹੈਗਾ ਕੀ ਹੈ ਅਮਰੇਲਾ ਸੰਗਠਨ। ਤਾਂ ਇਹ ਬਣਦਾ ਰਾਜੇ ਜਿਹੜੀ ਕਿ ਪਾਰਟੀ ਨੂੰ ਕਿਹਾ ਗਿਆ ਹੈ, ਇਹ ਕਿਹਾ ਗਿਆ ਹੈ ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਨੂੰ। ਆਪਸ਼ਨ ਨੰਬਰ ਬੀ ਇਸ ਦੇ ਵਿੱਚ ਰਾਈਟ ਆਨਸਰ ਹੈ, ਇੰਡੀਅਨ ਨੈਸ਼ਨਲ ਕਾਂਗਰਸ ਪਾਰਟੀ ਨੂੰ ਕਿਹਾ ਗਿਆ ਹੈ। ਇਹ ਕਿਉਂ ਕਿਹਾ ਗਿਆ ਹੈ, ਆਓ ਡਿਟੇਲ ਤੁਹਾਨੂੰ ਦੱਸਦੇ ਹਾਂ, ਕਿਉਂਕਿ ਇਸ ਦੇ ਵਿੱਚ ਸ਼ੁਰੂ ਦੇ ਵਿੱਚ ਜਿਹੜੇ ਮੈਂਬਰ ਸੀ ਬਹੁਤ ਘੱਟ ਸੀ। ਦੇਖੋ ਜਾਣਕਾਰੀ ਲਿਖੀ ਇਸ ਦੇ ਵਿੱਚ, ਇੱਕ ਛਤਰੀ ਸੰਸਥਾ ਜਾਂ ਅਮਰ ਅਮਰੇਲਾ ਜਿਹੜਾ ਆਰਗੇਨਾਈਜੇਸ਼ਨ ਜਿਹਨੂੰ ਕਹਿੰਦੇ ਨੇ ਆਪਾਂ, ਇੱਕ ਛੋਟੀ ਸੰਸਥਾ ਨੂੰ ਸਰੋਤ ਅਤੇ ਪਛਾਣ ਪ੍ਰਦਾਨ ਕਰਦੀ ਹੈ ਜਿਹੜੀ ਕਾਂਗਰਸ ਪਾਰਟੀ ਉੱਨੀ ਸੌ ਉਣਹੱਤਰ ਤੋਂ ਪਹਿਲਾਂ ਇੱਕ ਛਤਰੀ ਪਾਰਟੀ। ਤਾਂ ਇਹਨਾਂ ਨੇ ਵਿਭਿੰਨ ਵਿਚਾਰਧਾਰਾਵਾਂ ਦੇ ਨੇਤਾਵਾਂ ਅਤੇ ਵਰਕਰਾਂ ਨੂੰ ਆਵਾਜ਼ ਪ੍ਰਦਾਨ ਕੀਤੀ ਅਤੇ ਵੀ ਮਤਲਬ ਕਿ ਉਹ ਪਾਰਟੀ ਨਾਲ ਆ ਕੇ ਜੁੜਨ ਅਤੇ ਉਹਨਾਂ ਦੇ ਵਿੱਚ ਸ਼ਾਮਲ ਹੋਣ। ਤਾਂ ਪਾਮਰ ਨੇ ਕਾਂਗਰਸ ਨੂੰ ਅਮਰੇਲਾ ਆਰਗੇਨਾਈਜੇਸ਼ਨ ਵਜੋਂ ਸੰਬੋਧਿਤ ਕੀਤਾ ਸੀ। ਇਹ ਪੁੱਛ ਨਹੀਂ ਸਕਦੇ, ਵੈਸੇ ਹੀ ਲਿਖਿਆ ਮੈਨੇ ਤਾਂ ਵੀ ਪਾਮਰ ਨੇ ਕਾਂਗਰਸ ਨੂੰ ਜੋ ਅਮਰੇਲਾ ਜਿਹੜਾ ਆਰਗੇਨਾਈਜੇਸ਼ਨ ਸੰਸਥਾ ਉਸ ਤੋਂ ਸੰਬੋਧਿਤ ਕੀਤਾ ਸੀ। ਤਾਂ ਮਤਲਬ ਕੀ ਸੀ ਇਸਦਾ ਵੀ ਬਹੁਤ ਸਾਰੇ ਜਿਹੜੇ ਸੁਲਝੇ ਹੋਏ ਜਿਹੜੇ ਮਤਲਬ ਕਿ ਵਿਚਾਰਧਾਰਕ ਸੀ, ਜਿਹੜੇ ਇਹਨਾਂ ਦੇ ਵਰਕਰ ਸੀ, ਉਹਨਾਂ ਨੂੰ ਆਵਾਜ਼ ਦਿੱਤੀ ਸੀ ਕਿ ਉਹ ਉਹਨਾਂ ਦੇ ਵਿੱਚ ਹੇਠ ਆ ਕੇ ਸ਼ਾਮਲ ਹੋਣ ਇਸ ਦੇ ਵਿੱਚ, ਠੀਕ ਹੈ। ਤਾਂ ਯਾਦ ਰੱਖਿਓ ਇਸ ਨੂੰ। ਨੈਕਸਟ ਕੁਐਸਚਨ ਆ ਗਿਆ ਆਪਣੇ ਕੋਲ, ਔਰਤਾਂ ਨੂੰ ਵੋਟ ਦਾ ਅਧਿਕਾਰ ਕਿਸ ਐਕਟ ਨੇ ਪ੍ਰਦਾਨ ਕੀਤਾ ਸੀ? ਤਾਂ ਜਿਹੜੇ ਵੂਮੈਨ ਸੀ ਉਹਨਾਂ ਨੂੰ ਸੋ ਵੋਟ ਦਾ ਅਧਿਕਾਰ ਇਹਨਾਂ ਦੇ ਵਿੱਚੋਂ ਕਿਸ ਐਕਟ ਨੇ ਦਿੱਤਾ ਸੀ? ਤਾਂ ਇਹਨਾਂ ਦੇ ਵਿੱਚੋਂ ਰਾਈਟ ਆਨਸਰ ਹੋ ਜਾਏਗਾ ਆਪਸ਼ਨ ਨੰਬਰ ਬੀ ਆਪਣਾ, ਗੌਰਮੈਂਟ ਆਫ ਇੰਡੀਆ ਐਕਟ ਉੱਨੀ ਸੌ ਉੱਨੀ। ਸੋ ਇਹਨਾਂ ਨੇ ਔਰਤਾਂ ਨੂੰ ਵੋਟ ਦਾ ਅਧਿਕਾਰ ਜਿਹੜਾ ਦਿੱਤਾ ਸੀ। ਜਿਹੜਾ ਦੇਖ ਰਹੇ ਹੋ ਤੁਸੀਂ ਗੌਰਮੈਂਟ ਆਫ ਇੰਡੀਆ ਐਕਟ, ਇਹ ਤਾਂ ਸਭ ਤੋਂ ਵੱਡਾ ਐਕਟ ਜਿਹੜਾ ਮੰਨਿਆ ਗਿਆ ਸੀ। ਇਸ ਦੇ ਵਿੱਚ ਵੀ ਬਹੁਤ ਸਾਰੀ ਚੀਜ਼ਾਂ ਲੈ ਕੇ ਆਪਣੇ ਆਪਣੇ ਕਨਸਟੀਟਿਊਸ਼ਨ ਦੇ ਵਿੱਚ ਅਪਣਾਈਆਂ ਸੀ, ਠੀਕ ਹੈ। ਤਾਂ ਇਸ ਨੂੰ ਯਾਦ ਰੱਖਿਓ। ਤਾਂ ਗੌਰਮੈਂਟ ਆਫ ਇੰਡੀਆ ਐਕਟ ਉੱਨੀ ਸੌ ਉੱਨੀ, ਜਿਸ ਨੇ ਕਿ ਔਰਤਾਂ ਨੂੰ ਵੋਟ ਦਾ ਅਧਿਕਾਰ ਦਿੱਤਾ ਸੀ।
ਨੈਕਸਟ ਕੁਐਸਚਨ ਆ ਗਿਆ ਆਪਣੇ ਕੋਲ, ਰਾਜ ਸਰਕਾਰ ਦੁਆਰਾ ਨਿਮਨਲਿਖਤ ਵਿੱਚੋਂ ਕਿਹੜਾ ਕਰ ਲਗਾਇਆ ਜਾ ਸਕਦਾ ਹੈ? ਸਟੇਟ ਦੁਆਰਾ, ਠੀਕ ਹੈ, ਸਟੇਟ ਦੁਆਰਾ ਪੁੱਛਿਆ ਗਿਆ ਕਿ ਸਟੇਟ ਜਿਹੜੀ ਗੌਰਮੈਂਟ ਹੁੰਦੀ ਹੈ ਇਹਨਾਂ ਦੇ ਵਿੱਚੋਂ ਕਿਹੜਾ ਟੈਕਸ ਆ ਉਹ ਲਗਾ ਸਕਦੀ ਹੈ, ਕਿਹੜਾ ਕਰ ਜਿਹੜਾ ਲਗਾਇਆ ਜਾਂਦਾ ਹੈ। ਤਾਂ ਦੇਖੋ ਰਾਜੇ, ਇਹਨਾਂ ਦੇ ਵਿੱਚ ਜੇਕਰ ਆਪਾਂ ਆਪਸ਼ਨ ਤੇ ਇੱਕ ਮੁਤਾਬਕ ਦੇਖੀਏ ਤਾਂ ਆਪਸ਼ਨ ਨੰਬਰ ਇਸ ਦੇ ਵਿੱਚ ਏ ਹੀ ਰਾਈਟ ਆਨਸਰ ਹੋ ਜਾਏਗਾ, ਟੈਕਸ ਔਨ ਪ੍ਰੋਫੈਸ਼ਨਸ। ਇਹ ਜਿਹੜਾ ਟੈਕਸ ਹੈ ਇਹ ਸਟੇਟ ਆ ਜਿਹੜੀ ਸਟੇਟ ਗੌਰਮੈਂਟ ਇਹ ਲਗਾ ਸਕਦੀ ਹੈ। ਅਤੇ ਅਲੱਗ-ਅਲੱਗ ਇਸ ਤਰ੍ਹਾਂ ਇਹ ਤਾਂ ਆਪਾਂ ਨੇ ਪੜ੍ਹ ਲਿਆ। ਹੁਣ ਦੇਖੋ ਮੈਂ ਤੁਹਾਨੂੰ ਹੋਰ ਇਸ ਦੇ ਵਿੱਚੋਂ ਚਾਰਟ ਦੇ ਮੁਤਾਬਕ ਤੁਹਾਨੂੰ ਸਮਝਾਉਣਾ ਵੀ ਇਹਨਾਂ ਦੇ ਵਿੱਚੋਂ ਕਿਹੜਾ ਕਿਹੜਾ ਸੈਂਟਰ ਸਰਕਾਰ ਲੈਂਦੀ ਹੈ, ਕਿਹੜੀ ਸਟੇਟ ਸਰਕਾਰ ਲੈਂਦੀ ਹੈ। ਤਾਂ ਦੇਖੋ ਰਾਜੇ, ਇਸ ਨੂੰ ਸਮਝੋ, ਸੈਂਟਰ ਗੌਰਮੈਂਟ ਦੇ ਕਿਹੜਾ ਕਿਹੜਾ ਲਿਆ ਜਾਂਦਾ ਹੈ, ਸਟੇਟ ਗੌਰਮੈਂਟ ਵੱਲੋਂ ਅਤੇ ਲੋਕਲ ਗੌਰਮੈਂਟ ਦੇ ਵੱਲੋਂ ਕਿਹੜੇ ਕਿਹੜੇ ਟੈਕਸ ਜਿਹੜੇ ਲਏ ਜਾਂਦੇ ਨੇ। ਆਪਾਂ ਪਹਿਲਾਂ ਦੇਖਦੇ ਹਾਂ, ਸੈਂਟਰ ਗੌਰਮੈਂਟ ਦੇ ਵੱਲੋਂ ਇਨਕਮ ਟੈਕਸ ਲਿਆ ਜਾਂਦਾ ਹੈ, ਐਕਸਾਈਜ਼ ਡਿਊਟੀ ਲਿਆ ਜਾਂਦਾ ਹੈ, ਸਰਵਿਸ ਟੈਕਸ ਅਤੇ ਕਸਟਮਸ। ਠੀਕ ਹੈ, ਇਹ ਕਿਸ ਦੇ ਵੱਲੋਂ ਲਏ ਜਾਂਦੇ ਨੇ? ਇਹ ਸੈਂਟਰ ਗੌਰਮੈਂਟ ਦੇ ਵੱਲੋਂ ਲਏ ਜਾਂਦੇ ਨੇ। ਇਸ ਤਰ੍ਹਾਂ ਸਟੇਟ ਗੌਰਮੈਂਟ ਦੇ ਵੱਲੋਂ ਸੇਲਸ ਟੈਕਸ ਆ ਗਿਆ, ਵੇਟ ਆ ਗਿਆ, ਐਂਟਰਟੇਨਮੈਂਟ ਟੈਕਸ ਆ ਗਿਆ, ਟੋਲ ਟੈਕਸ ਆ ਗਿਆ, ਪ੍ਰੋਫੈਸ਼ਨਲ ਟੈਕਸ ਆ। ਦੇਖੋ ਆਪਾਂ ਨੂੰ ਜਿਹੜਾ ਪੁੱਛਿਆ ਗਿਆ ਸੀ ਪ੍ਰੋਫੈਸ਼ਨਲ ਟੈਕਸ, ਉੱਪਰ ਤੁਸੀਂ ਆਪਾਂ ਕੁਐਸਚਨ ਜਿਹੜਾ ਪੜ੍ਹ ਕੇ ਹਟੇ ਹਾਂ, ਠੀਕ ਹੈ, ਇਹਨਾਂ ਦੇ ਵਿੱਚ ਹੀ ਪੁੱਛਿਆ ਜਾਂਦਾ, ਹੋਰ ਕੋਈ ਬਾਹਰੋਂ ਕੁਐਸਚਨ ਨਹੀਂ ਆਉਂਦਾ ਹੁੰਦਾ। ਸਟੈਂਪ ਡਿਊਟੀ ਆ ਗਿਆ, ਲਗਜ਼ਰੀ ਟੈਕਸ ਆ ਗਿਆ, ਆਕਟਰਾਈ ਡਿਊਟੀ ਆ ਗਿਆ, ਕੈਪੀਟਲ ਗੇਨਸ ਟੈਕਸ ਆ ਗਿਆ ਅਤੇ ਲੋਕਲ ਗੌਰਮੈਂਟ ਦੇ ਵਿੱਚ ਪ੍ਰੋਪਰਟੀ ਟੈਕਸ ਆ ਗਿਆ। ਠੀਕ ਹੈ, ਚਾਹੇ ਤੁਸੀਂ ਇਹਨਾਂ ਸਕਰੀਨਸ਼ਾਟ ਲੈ ਲਓ, ਚਾਹੇ ਨੋਟ ਕਰ ਲਿਓ, ਉਹਨਾਂ ਨੂੰ ਵਿੱਚ ਵੀ ਬਾਰ-ਬਾਰ ਕੁਐਸਚਨ ਘੁਮਾ ਫਿਰਾ ਕੇ ਪੁੱਛੇ ਜਾਂਦੇ ਨੇ, ਤਾਂ ਨੋਟ ਕਰ ਲਿਓ ਉਹਨਾਂ ਨੂੰ ਇੱਕ ਜਗ੍ਹਾ ਦੇ ਉੱਪਰ। ਠੀਕ ਹੈ ਜੀ, ਬਹੁਤ ਕੁਐਸਚਨ ਇੰਪੋਰਟੈਂਟ ਹੈ ਇਹ। ਨੈਕਸਟ ਕੁਐਸਚਨ ਆਪਣੇ ਕੋਲ, ਵੈਟ ਨੂੰ ਯਾਨੀ ਕਿ ਜਿਹੜਾ ਵੈਲਿਊ ਐਡਡ ਟੈਕਸ ਆਪਣੇ ਕੋਲ ਵੈਟ, ਇਹ ਕਿਸ ਜਿਹੜਾ ਕਮਿਸ਼ਨ ਹੈ, ਆਯੋਗ ਹੈ, ਉਹ ਕਿਸ ਦੀ ਸਿਫਾਰਸ਼ 'ਤੇ ਲਾਗੂ ਕੀਤਾ ਗਿਆ ਸੀ ਵੈਟ ਨੂੰ? ਤਾਂ ਵੈਟ ਨੂੰ ਪੁੱਛਿਆ ਗਿਆ ਇਹਨਾਂ ਦੇ ਵਿੱਚੋਂ ਉਹ ਕਿਹਨਾਂ ਦੀ, ਕਿਸ ਆਯੋਗ ਦੀ ਜਾਂ ਕਮਿਸ਼ਨ ਦੀ ਸਿਫਾਰਸ਼ 'ਤੇ ਲਾਗੂ ਕੀਤਾ ਗਿਆ ਸੀ? ਤਾਂ ਦੇਖੋ ਰਾਜੇ, ਆਪਾਂ ਬਹੁਤ ਸਾਰੇ ਕੁਐਸਚਨ ਆਪਾਂ ਇਸ 'ਤੇ ਲਗਭਗ ਦੇਖ ਚੁੱਕੇ ਹਾਂ। ਤਾਂ ਇਹਨਾਂ ਦੇ ਵਿੱਚ ਦੇਖੋ ਜੇ ਆਪਸ਼ਨ ਨੰਬਰ ਏ ਦੇਖੀਏ ਤਾਂ ਐਲ ਕੇ ਕਮਿਸ਼ਨ ਜਿਹੜਾ, ਐਲ ਕੇ ਝਾ ਕਮਿਸ਼ਨ ਜੇ ਆਪਾਂ ਕਹਿ ਦਿੰਦੇ ਹਾਂ, ਠੀਕ ਹੈ, ਉਹੀ ਵੈਟ ਨੂੰ ਜਾਂ ਇਸ ਨੇ ਸਿਫਾਰਸ਼ ਕੀਤੀ ਸੀ ਐਲ ਕੇ ਝਾ ਕਮਿਸ਼ਨ ਨੇ ਵੈਟ ਨੂੰ ਲਾਗੂ ਕਰਨ ਦੇ ਲਈ। ਤੇ ਬਾਕੀ ਹੋਰ ਜਾਣਕਾਰੀ ਤੁਹਾਨੂੰ ਨੀਚੇ ਦੱਸ ਦਿੰਦੇ। ਦੇਖੋ ਤਾਂ ਦੋ ਹਜ਼ਾਰ ਪੰਜ ਦੇ ਮੁਤਾਬਿਕ ਜਿਹੜਾ ਟੈਕਸ ਲਾਗੂ ਕੀਤਾ ਗਿਆ ਸੀ, ਵੈਲਿਊ ਐਡਡ ਟੈਕਸ ਜਿਹੜਾ introduce on the recommendations the report of the Indirect Tax Inquiry Committee ਉੱਨੀ ਸੌ ਅਠੱਤਰ ਦੇ ਵਿੱਚ, ਚੇਅਰਮੈਨ ਕਿਸ ਦੇ ਸੀ? ਐਲ ਕੇ ਝਾ। ਤਾਂ ਇਹੀ ਆਪਾਂ ਦੇਖਿਆ ਇਸ ਦੇ ਵਿੱਚ। ਤਾਂ ਯਾਦ ਰੱਖਿਓ, ਕੁਐਸਚਨ ਬਹੁਤ ਇੰਪੋਰਟੈਂਟ ਹੈ। ਤਾਂ ਵੈਟ ਨੂੰ ਕਿਸ ਆਯੋਗ ਸਿਫਾਰਸ਼ ਲਾਗੂ ਕੀਤਾ ਗਿਆ ਸੀ? ਐਲ ਕੇ ਝਾ ਕਮਿਸ਼ਨ ਦੀ ਆਧਾਰ 'ਤੇ। ਠੀਕ ਹੈ, ਨੋਟ ਕਰ ਲਿਓ ਇਸ ਨੂੰ। ਨੈਕਸਟ ਕੁਐਸਚਨ ਹੈ ਰਾਜੇ, ਦੋ ਹਜ਼ਾਰ ਚੌਵੀ ਦੇ ਵਿੱਚ ਹੀ ਆਪਣੇ ਬਹੁਤ ਸਾਰੇ ਸੋ ਪਦਮ ਵਿਭੂਸ਼ਣ, ਭਾਰਤ ਰਤਨ, ਪਦਮ ਸ਼੍ਰੀ ਦਿੱਤੇ ਗਏ ਨੇ। ਤਾਂ ਆਪਣੇ ਜਿਹੜੇ ਕਾਂਸਟੇਬਲ ਦੇ ਪੇਪਰ ਹੋਏ ਸੀ, ਇਸ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਤੁਸੀਂ ਕੁਐਸਚਨ ਦੇਖੇ ਹੋਣੇ, ਬਹੁਤ ਇਸ ਤਰ੍ਹਾਂ ਦੇ ਕੁਐਸਚਨ ਤੁਹਾਨੂੰ ਪੁੱਛੇ ਗਏ ਹੋਣੇ। ਠੀਕ ਹੈ, ਤੁਹਾਨੂੰ ਸ਼ਿਫਟਾਂ ਦੇ ਵਿੱਚ ਪੁੱਛੇ ਗਏ ਹੋਣੇ। ਤਾਂ ਇਸ ਤਰ੍ਹਾਂ ਆਪਾਂ ਇੱਕ ਦਾ ਦੋ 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 ਕੁਐਸਚਨ ਰੋਜ਼ ਕਰ ਲਿਆ ਕਰਾਂਗੇ ਆਪਾਂ ਇਸ ਇਸ ਤਰ੍ਹਾਂ ਵੀਡੀਓ ਦੇ ਵਿੱਚ। ਤਾਂ ਆਪਣੇ ਕੋਲ ਕੁਐਸਚਨ ਕੀ ਹੈ ਦੇਖੋ, ਸ਼੍ਰੀਮਤੀ ਪਾਰਵਤੀ ਬਰੂਆ ਡੈਸ਼ ਦੀ ਇੱਕ ਕਾਰਕੁਨ ਹੈ ਜਿਸ ਨੂੰ ਕਿ ਦੋ ਹਜ਼ਾਰ ਚੌਵੀ ਦੇ ਵਿੱਚ ਸਮਾਜਿਕ ਕੰਮਾਂ ਦੇ ਵਿੱਚ ਯੋਗਦਾਨ ਦੇ ਲਈ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਸੀ। ਇਸ ਤਰ੍ਹਾਂ ਹੀ ਆਪਾਂ ਨੂੰ ਦੋ ਹਜ਼ਾਰ ਤੇਈ ਦੇ ਵਿੱਚ ਵੀ ਕੁਐਸਚਨ ਪੁੱਛੇ ਗਏ ਸੀ, ਤਾਂ ਉੱਥੋਂ ਇਸ ਤਰ੍ਹਾਂ ਮੈਂ ਕੁਐਸਚਨ ਚੱਕ ਕੇ ਤੇ ਥੋੜ੍ਹੀ ਇਹਨਾਂ ਦੀ ਭਾਸ਼ਾ ਬਦਲ ਕੇ, ਮਤਲਬ ਕਿ ਉਸ ਦੇ ਨਾਂ 'ਤੇ ਮੈਂ ਪਾਰਵਤੀ ਬਰੂਆ ਪਾਤਾ, ਦੋ ਹਜ਼ਾਰ ਚੌਵੀ ਪਾਤਾ ਜਿਹੜਾ ਦਿੱਤਾ ਗਿਆ ਹੈ, ਠੀਕ ਹੈ। ਸਮਾਜਿਕ ਕੰਮਾਂ ਵਾਸਤੇ ਖਾਸ ਜ਼ਿਆਦਾਤਰ ਪੇਪਰ ਦੇ ਵਿੱਚ ਪੁੱਛੇ ਗਏ ਸੀ, ਤਾਂ ਉਹੀ ਆਪਾਂ ਦੇਖ ਲਾਂਗੇ। ਤਾਂ ਸਮਾਜਿਕ ਕੰਮਾਂ ਵਾਸਤੇ ਦਿੱਤਾ ਗਿਆ ਸੀ ਰਾਜੇ, ਕਿਸ ਨੂੰ ਦਿੱਤਾ ਗਿਆ ਸੀ? ਸ਼੍ਰੀਮਤੀ ਪਾਰਵਤੀ ਬਰੂਆ ਨੂੰ। ਅਤੇ ਪਦਮ ਸ਼੍ਰੀ ਨੂੰ ਦਿੱਤਾ ਗਿਆ ਸੀ। ਤਾਂ ਉਹਨਾਂ ਨੇ ਪੁੱਛਿਆ ਕਿ ਵੀ ਕਿਹੜੇ ਕਿਹੜੇ ਸਟੇਟ ਦੀ ਸੀ, ਕਿਹੜੇ ਸਟੇਟ ਦੇ ਰਹਿਣ ਵਾਲੇ ਸੀ ਇਹ? ਇਹ ਅਸਾਮ ਦੀ ਸੀ। ਇਸ ਨੂੰ ਨੋਟ ਕਰ ਲਿਓ, ਸ਼੍ਰੀਮਤੀ ਪਾਰਵਤੀ ਬਰੂਆ ਜਿਹੜੀ ਕਿ ਅਸਾਮ ਦੇ ਰਹਿਣ ਵਾਲੇ ਸੀ ਅਤੇ ਇਹਨਾਂ ਨੂੰ ਪਦਮ ਸ਼੍ਰੀ ਨਾਲ ਸਨਮਾਨਿਤ ਕੀਤਾ ਗਿਆ ਸੀ। ਸੋ ਸੋਸ਼ਲ ਵਰਕਰ ਦੇ ਵਿੱਚ, ਸਮਾਜਿਕ ਕੰਮਾਂ ਦੇ ਨਾਲ ਸੰਬੰਧ, ਮਤਲਬ ਕਿ ਇਹਨਾਂ ਦੇ ਵਿੱਚ ਯੋਗਦਾਨ ਸੀ ਇਹਨਾਂ ਦਾ। ਤਾਂ ਯਾਦ ਰੱਖਿਓ ਇਸ ਕੁਐਸਚਨ ਨੂੰ, ਠੀਕ ਹੈ। ਬਾਕੀ ਪੰਜਾਬ ਦੇ ਵੀ ਸੀ ਇਸ ਦੇ ਵਿੱਚ ਰਾਜੇ, ਪੰਜਾਬ ਦੇ ਕਿਹੜੇ ਕਿਹੜੇ ਸੀ ਇਹਨਾਂ ਦੇ ਵਿੱਚ ਦੇਖੋ। ਸੋ ਮਿਸਿਸ ਨਿਰਮਲ ਰਿਸ਼ੀ ਜਿਹੜੀ ਪੰਜਾਬ ਦੇ ਆਰਟ ਦੇ ਵਿੱਚ ਮਿਲਿਆ ਹੈ। ਸ਼੍ਰੀ ਪ੍ਰਣ ਸੱਭਰਵਾਲ ਸੀ ਜਿਹੜੇ, ਇਹਨਾਂ ਨੂੰ ਇਹਨਾਂ ਨੂੰ ਆਰਟ ਵਿੱਚ ਵੀ ਮਿਲਿਆ ਹੈ, ਠੀਕ ਹੈ। ਇਹ ਪੰਜਾਬ ਦੇ ਖਾਸ ਕਰਕੇ ਨੋਟ ਰੱਖਿਓ ਇਹਨਾਂ ਨੂੰ ਵੀ, ਅਤੇ ਬਾਕੀ ਹੋਰ ਜਿਹੜੇ ਹੋਣਗੇ ਉਹ ਵੀ ਆਪਾਂ ਨਾਲ ਨਾਲ ਵੀਡੀਓ ਦੇ ਵਿੱਚ ਡਿਸਕਸ ਕਰਦੇ ਚੱਲਾਂਗੇ। ਨੈਕਸਟ ਕੁਐਸਚਨ ਆ ਗਿਆ ਰਾਜੇ ਆਪਣੇ ਕੋਲ, ਵੱਡਾ ਘੱਲੂਘਾਰਾ ਦੀ ਘਟਨਾ ਅਹਿਮਦ ਸ਼ਾਹ ਅਬਦਾਲੀ ਦੇ ਕਿਹੜੇ ਹਮਲੇ ਦੌਰਾਨ ਹੋਈ ਸੀ? ਤਾਂ ਵੱਡਾ ਘੱਲੂਘਾਰਾ ਤੁਹਾਨੂੰ ਇਹ ਪਤਾ ਹੋਣਾ ਰਾਜੇ ਕਦੋਂ ਹੋਇਆ ਸੀ, ਸਤਾਰਾਂ ਸੌ ਬਾਹਠ ਦੇ ਵਿੱਚ ਹੋਇਆ ਸੀ ਵੱਡਾ ਘੱਲੂਘਾਰਾ। ਤਾਂ ਤੁਸੀਂ ਕੀ ਕਰਨਾ ਰਾਜੇ, ਇਸ ਦਾ ਆਨਸਰ ਜਿਹੜਾ ਨੀਚੇ ਕਮੈਂਟ ਬਾਕਸ ਵਿੱਚ ਦੱਸਣਾ ਹੈ। ਕਿੰਨੀ ਵੀ ਤੁਹਾਨੂੰ ਇਸ ਦੇ ਵਿੱਚ ਜਾਣਕਾਰੀ ਹੋਵੇਗੀ ਸਾਰੀ ਤੁਸੀਂ ਉਹ ਆਪਣੇ ਕਮੈਂਟ ਬਾਕਸ ਦੇ ਵਿੱਚ ਦੱਸਣੀ ਹੈ, ਠੀਕ ਹੈ। ਅਹਿਮਦ ਸ਼ਾਹ ਅਬਦਾਲੀ ਕਿੰਨੇ ਹਮਲੇ ਕੀਤੇ ਸੀ, ਵੱਡਾ ਘੱਲੂਘਾਰਾ ਕਿਹੜੇ ਸਥਾਨ 'ਤੇ ਹੋਇਆ ਸੀ, ਕਦੋਂ ਹੋਇਆ ਸੀ, ਤਾਂ ਉਸ ਸਮੇਂ ਅਹਿਮਦ ਸ਼ਾਹ ਅਬਦਾਲੀ ਦੇ ਕਿਹੜਾ ਹਮਲਾ ਸੀ ਇਸ ਦੇ ਵਿੱਚੋਂ, ਤਾਂ ਉਹ ਵੀ ਰਾਈਟ ਆਨਸਰ ਵੀ ਤੁਸੀਂ ਦੱਸਣਾ। ਤਾਂ ਜਿੰਨੀ ਜਾਣਕਾਰੀ ਵੱਧ ਦੱਸੇਗਾ ਆਪਾਂ ਉਸਦਾ ਕੁਐਸਚਨ ਜਿਹੜਾ ਆਨਸਰ ਹੋਏਗਾ ਉਹ ਆਪਾਂ ਪਿੰਨ ਕਰ ਦਾਂਗੇ ਉੱਪਰ, ਠੀਕ ਹੈ, ਤਾਂ ਜੋ ਹੋਰ ਸਰ ਬੱਚਿਆਂ ਨੂੰ ਵੀ ਜਾਣਕਾਰੀ ਮਿਲ ਸਕੇ। ਬਾਕੀ ਜੇਕਰ ਆਨਸਰ ਨਹੀਂ ਵੀ ਆਉਂਦਾ ਹੋਇਆ ਤਾਂ ਆਪਾਂ ਅਗਲੀ ਵੀਡੀਓ ਦੇ ਵਿੱਚ ਇਸ ਨੂੰ ਡਿਸਕਸ ਕਰ ਲਾਂਗੇ। ਬਾਕੀ ਤੁਸੀਂ ਕੋਸ਼ਿਸ਼ ਕਰਨੀ ਇਸ ਦਾ ਆਨਸਰ ਦੇਣ ਦੀ। ਅਤੇ ਇੱਥੇ ਆਪਣਾ ਲਾਸਟ ਕੁਐਸਚਨ ਸੀ ਰਾਜੇ, ਅਤੇ I hope ਤੁਹਾਨੂੰ ਜਿੰਨੇ ਵੀ ਕੁਐਸਚਨ ਮੈਂ ਕਰਾਏ ਨੇ ਲਗਭਗ ਸਮਝ ਲੱਗ ਗਏ ਹੋਣੇ। ਬਾਕੀ ਇਹਨਾਂ ਦੇ ਕੁਐਸਚਨਾਂ ਦੀ ਆਪਾਂ ਸੋ ਪੀ ਡੀ ਐਫ ਵਗੈਰਾ ਤੁਹਾਨੂੰ ਦੇ ਦਿਆ ਕਰਾਂਗੇ, ਬਾਕੀ ਨੋਟ ਕਰਦੇ ਰਹੋ ਆਪਣੀ ਨੋਟਬੁੱਕ ਦੇ ਉੱਪਰ। ਇਹਨਾਂ ਦੀ ਕੁਇਜ਼ ਵੀ ਆਪਾਂ ਸੋ ਟੈਲੀਗ੍ਰਾਮ ਦੇ ਉੱਪਰ ਸ਼ੇਅਰ ਕਰ ਦਾਂਗੇ, ਉੱਥੇ ਵੀ ਤੁਸੀਂ ਸੋਲਵ ਕਰਦੇ ਰਹੋ, ਨਾਲ ਨਾਲ ਤੁਹਾਡੀ ਰਿਵੀਜ਼ਨ ਵੀ ਹੁੰਦੀ ਰਹੇ। ਅਤੇ ਇਸ ਤਰ੍ਹਾਂ ਚੈਨਲ ਨਾਲ ਜੁੜੇ ਰਹੋ, ਪਿਆਰ ਦਿੰਦੇ ਰਹੋ। ਸੋ ਹੋਰ ਵਧੀਆ ਵਧੀਆ ਕੁਐਸਚਨ ਤੁਹਾਨੂੰ ਅੱਗੇ ਲੈ ਕੇ ਆਵਾਂਗੇ ਕਰੰਟ ਅਫੇਅਰ ਦੇ, ਸਟੈਟਿਕ ਜੀਕੇ ਦੇ। ਸੋ ਮਿਲਦੇ ਹਾਂ ਨੈਕਸਟ ਟਾਈਮ ਨੈਕਸਟ ਵੀਡੀਓ ਦੇ ਵਿੱਚ, ਤਦ ਲਈ ਓਕੇ, thank you, ਧੰਨਵਾਦ।